ਅੱਛਾ, ਗਰਲਾਲ ਨੂੰ ਆ ਲੈਂਦਗੇ।
ਹਾਂ ਨਾ ਨੱਬੇ ਦੀ,
ਹਾਏ,
ਹਾਂ ਨਾ ਕੁਲਦੀਪ ਸਿੰਘ ਕੀ ਨਾਮ ਆ, ਇੱਕ ਹਜ਼ਾਰ ਹੋਰ ਛੱਡ ਦਾਂਗੇ
ਕਿੰਨੇ ਚੋਂ?
ਨੱਬੇ ਚੋਂ।
ਹਾਏ,
ਪਚਾਸੀ ਦੀ ਦੇ ਦਾਂਗੇ,
ਨਹੀਂ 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 ਪਾ ਕਹਿ ਕੇ ਨਾ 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 ਨਾ
ਹੈ ਕਿੰਨੇ ਦੀ?
ਪਚਾਸੀ ਦੇ ਦਾਂਗੇ।
ਨਹੀਂ ਨਹੀਂ ਕਹਿੰਦੇ ਨਹੀਂ, ਇਹ ਕੰਮ ਨਹੀਂ ਕਰਨਾ।
ਹਾਏ ਹਾਏ, ਲੜ ਪਏ।
ਨਾ ਨਾ ਨੱਬੇ ਚੋਂ ਇੱਕ ਛੱਡਣਾ ਵਾ।
ਨਹੀਂ ਦੇ ਦਾਂਗੇ, ਨਹੀਂ ਨਹੀਂ ਦੇ ਦਾਂਗੇ, ਕੋਈ ਗੱਲ, ਪਚਾਸੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਹਾਏ, ਕਹਿਤਾ ਕਹਿਤਾ
ਗੁਰੂ ਆਖ ਹੈ ਮੈਂ ਨਾ ਕਮਾਲ ਦੀ ਗੱਲ ਆ, ਕੋਈ ਇਹ ਚ ਹੱਥ ਚਵਾਈਆਂ ਕਰੇ ਨਹੀਂ, ਇੱਕ ਗੱਲ ਆ
ਮੈਂ ਨਾ ਕੋਈ ਗੱਲ, ਪਚਾਸੀ ਹਜ਼ਾਰ ਦੀ ਦੇ ਦਾਂਗੇ। ਨਹੀਂ ਦੇ ਦਾਂਗੇ,
ਪਚਾਸੀ ਦੀ।
ਛੱਡ ਕੇ ਲਿਆਏ ਆ। ਨਹੀਂ ਸਹੀ ਗੱਲ ਕਮਲਿਆ ਹੈ
ਵਾਕਿਆ ਨਹੀਂ, ਸਿਆਣੀ ਗੱਲ ਆ, ਉਹਨਾਂ ਨੇ ਕਹਿਣਾ ਦਰਿਆ ਚੋਂ ਲਿਆਏ ਆ।
ਹੈ ਐ ਐਵੇਂ ਆਖੀ ਇੱਕ ਦੇ
ਪਚਾਸੀ ਹਜ਼ਾਰ ਦੇ ਦਾਂਗੇ ਹਮ ਸਾਹਿਬ, ਪੱਕੀ ਪੱਕੀ ਪੱਕੀ, ਲੋਹੇ ਦੀ ਲਕੀਰ ਆ ਤੇ ਦੇ ਦਾਂਗੇ, ਕੋਈ ਗੱਲ ਨਹੀਂ,
ਪੱਕੀ ਗੱਲ ਹੀ ਕਰਤੀ ਉਹ ਯਾਰ, ਕਮਾਲ ਕਰਤੀ ਇਹਨੇ।
ਮੈਂ ਕਹਾ ਤੈਨੂੰ ਵੀਡੀਓ 'ਚ ਨਹੀਂ ਕੋਲ ਖਿਲਾ ਦਿਆ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇ ਦਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਲੇਵਾ ਤੇ ਵਿਖਾਤਾ।
ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ ਸੱਜਣੋ। ਪਿੰਡ ਢੋਟੀਆਂ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਨੇੜੇ ਦੀ ਜੇ ਗੱਲ ਕਰਾਂਗੇ ਤੇ ਸੱਜਣੋ ਸ਼ੇਰੋਂ, ਨਸਹਿਰਾ, ਵੋਈ ਭੋਈ, ਗੋਇੰਦਵਾਲ ਸਾਹਿਬ ਸੱਜਣੋ ਇਹਦੇ ਆਂਢ ਗੁਆਂਢ ਦੇ ਨਗਰ ਆ ਜਾਂਦੇ। ਤੇ ਭਾਊ ਅਨੋਖ ਸਿੰਘ ਢੋਟੀਆਂ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਪੰਜ ਛੇ ਜਾਨਵਰਾਂ ਨਾਲ। ਤੀਜੇ ਚੌਥੇ ਦਿਨ ਤੁਹਾਨੂੰ ਇਸ ਘਰੋਂ ਇਹਨਾਂ ਕਿੱਲਿਆਂ ਤੋਂ ਚੰਗੇ ਚੰਗੇ ਐਨੀਮਲ ਵਿਕਰੀ ਵਾਲੇ ਜਿਹੜੇ ਹੁੰਦੇ ਆ ਸੱਜਣੋ, ਉਹ ਦਵਾਉਂਦੇ ਰਹਿੰਦੇ। ਵਿੱਚ ਅੱਜ ਤੋਕੜਾ ਗੱਭਣਾ ਚੈੱਕ ਪਾਸ ਜਾਂ ਕਿਹੜਾ ਕਿਹੜਾ ਹਿਸਾਬ ਕਿਤਾਬ ਦੀਆਂ ਮਈਆਂ, ਸਾਰੇ ਹਿਸਾਬ ਕਿਤਾਬ ਪੁੱਛਦੇ ਭਾਊ ਅਨੋਖ ਢੋਟੀਆਂ ਵਾਲੇ ਤੋਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਕੀ ਹਾਲ ਹੋਰ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ। ਸਾਰੇ ਭੈਣ ਭਰਾ ਚੈਨਲ ਵੇਖਣ ਵਾਲਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਦਿਲੋਂ ਸਤਿ ਸ੍ਰੀ ਅਕਾਲ।
ਜਿਹੜੇ ਆਪਾਂ ਨੂੰ ਨਿਮਾਣਿਆਂ ਜਿਹਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ,
ਮੈਂ ਨਾ ਮੈਂ ਨਾ ਇੰਨਾ ਕੁ ਦਿੰਦੇ ਕੁਲਦੀਪ ਸਿੰਘ ਉਹਨਾਂ ਦਾ, ਮੈਂ ਤੇ ਕਈ ਵਾਰ ਦੱਸੀ ਗੱਲ, ਮਤਲਬ ਉਹਨਾਂ ਦਾ ਦੁਬਾਰਾ ਜੰਮ ਕੇ ਵੀ ਮੈਂ ਨਹੀਂ ਦੇਣ ਦੇ ਸਕਦਾ, ਇੰਨਾ ਕੁ ਪਿਆਰ ਦਿੰਦੇ ਆ।
ਨਹੀਂ ਦੇਣ ਦੇ ਸਕਦੇ।
ਤੇ ਇੱਕ ਪਹੂ ਲੈਣ ਦੀ ਗੱਲ ਨਹੀਂ ਗੀ, ਚੇਚਾ ਮਿਲਣ ਆਉਂਦੇ ਵਿਚਾਰੇ ਚੇਚਾ।
ਹਾਂ, ਮਿਲਣ ਆਉਂਦੇ ਆ।
ਕੱਲ ਕੱਲ ਵਿਚਾਰਿਆਂ ਨੇ ਕੀ ਨਾਮ ਆਪਣੇ ਉਹ ਮੱਤੇ ਵਾਲਿਆਂ ਤੋਂ ਦੋ ਤਿੰਨ ਆਡਿਆਂ ਤੋਂ ਹੋ ਕੇ ਗਏ ਤੇ ਵਾਹਵਾ ਹਨੇਰਾ ਹੀ ਹੋਣਾ, ਮੈਂ ਤਾਂ ਰਾਤ ਇੱਥੇ ਰਹਿ ਪਓ।
ਕੀ ਲੈਣਾ ਉਹਨਾਂ ਨੇ ਆਪਣੇ ਤੋਂ?
ਉਹ ਸਿੱਧੂ ਮੂਸੇ ਵਾਲੇ ਦੇ ਪਿੰਡੋਂ ਆਏ ਚੇਚਾ ਇੱਥੇ ਵਿਚਾਰੇ ਮਿਲਣ, ਵਾਹਵਾ ਘੰਟਾ ਡੇਢ ਘੰਟਾ ਇੱਥੇ ਬੈਠੇ ਖਲੋਤੇ ਗਏ ਆਏ।
ਕਿਆ ਬਾਤ ਵੇਲਾ, ਕਹਿੰਦੇ ਵੀ ਬਾਪੂ ਨੂੰ ਜ਼ਰੂਰ ਮਿਲਣਾ।
ਤੇ ਇੱਥੋਂ ਤੂੰ ਥੋੜੀ ਨੌਸ਼ਹਿਰੇ ਸਿੱਧਾ ਚੱਲ ਜਾਣਾ ਸੀ, ਪੰਜ ਸੱਤ ਕਿਲੋਮੀਟਰ ਆਉਣ ਪੰਜ ਸੱਤ ਤੇ ਨਹੀਂ ਤੇ ਉਹਨਾਂ ਮੇਰੇ ਤੋਂ ਕੀ ਲੈਣਾ ਸੀ।
ਹਾਂ, ਘੰਟਾ ਖਰਾਬ ਹੁੰਦਾ
ਇੱਕ ਗੱਲ ਆ ਤੂੰ ਸੋਚ, ਇੰਨਾ ਕੁ ਪਿਆਰ ਦਿੰਦੇ ਆ।
ਪਿਆਰ।
ਤੇ ਜਦੋਂ ਇਹ ਗੱਲਾਂ ਵੇਖੀ ਦੀਆਂ ਉੱਥੇ ਪੈਸਾ ਨਹੀਂ ਕੋਈ ਵੀ ਰਹਿ ਜਾਂਦਾ ਵੀਰ ਜੀ।
ਸਹੀ ਗੱਲ, ਐਵੇਂ ਗੱਲ, ਐਵੇਂ ਗੱਲ ਆ ਬਾਪੂ।
ਹੈਂ ਹੈਂ ਤੇ ਇਹ
ਮਤਲਬ ਕੋਈ ਵੀਡੀਓ ਵੀ ਨਹੀਂ ਮਿਸ ਕਰਦੇ ਰਹੇ ਤੇ ਸਾਰੀਆਂ ਪਿਛਲੀਆਂ ਵੇਖਾਂ।
ਅੱਛਾ,
ਸਾਰੀਆਂ ਤੇ ਬੜਾ ਵਿਚਾਰੇ ਸਾਰੇ ਭੈਣ ਭਰਾ ਇਸ ਤਰ੍ਹਾਂ ਹੀ ਆਂਦੇ ਹੁੰਦੇ ਆ, ਵੱਡੀਆਂ ਮਾਵਾਂ ਵੀ, ਭੈਣਾਂ ਵੀ, ਭਰਾ ਵੀ, ਹੱਦੋਂ ਜ਼ਿਆਦਾ।
ਹਾਂ, ਐਵੇਂ ਹੀ ਆ ਹਨਾ,
ਬਾਕੀ ਬੰਦੇ ਨੂੰ ਦੱਸਣੀ ਸੱਚਾਈ ਚਾਹੀਦੀ, ਗਾੜੀ ਅਗਲੀ ਦੀ ਤਕਦੀਰ।
ਤਕਦੀਰ ਆ, ਸਿਆਣੀ ਗੱਲ।
ਇੱਕ ਦੋ ਰਾਹੀਂ ਪਹੂ ਪਿੱਛੇ ਕਈ ਵਾਰ ਵੀਡੀਓ ਤੋਂ ਫੜਨੇ ਪੈਂਦੇ ਆ। ਕੀ ਚੱਕਰ ਆ, ਮਤਲਬ ਕਿਤਨਾ ਹੁੰਦਾ ਵਾ, ਜੇ ਦਸ ਕਿਲੋ ਦੱਸਿਆ ਨਾ ਗੱਡੀ ਤੇ ਚੜ੍ਹਦਿਆਂ ਚੜ੍ਹਦਿਆਂ ਛੇ ਕਿਲੋ ਤਾਈਂ ਉਹਨੇ ਆਖਣਾ ਬਾਪੂ ਹੌਸਲਾ ਕਰੀ, ਛੇ ਕਿਲੋ ਪੱਕਾ ਹੈਗਾ ਹੀ।
ਪੱਕਾ ਹੀ।
ਅਸੀਂ ਇਹਨੇ ਜੇ ਗਿਆਰਾਂ ਦੱਸਿਆ ਤੇ ਦਸ ਦਸ ਨਾ ਨਿਕਲੂ, ਗਿਆਰਾਂ ਨਿਕਲੂਗਾ, ਤੇ ਦਸ ਦਸ ਦੇ ਤੇ ਛੇ ਨਿਕਲਦਾ ਵਾ।
ਵਾਕਿਆ ਹੀ। ਹਾਏ ਹਾਏ ਹਾਏ।
ਮੈਂ ਨਾ ਦਿਲ ਦੁਖੀ ਹੁੰਦਾ ਉਦੋਂ ਵੀਰ।
ਹਾਂ,
ਉਹ ਜੀਤੋ ਵੀਰ ਤੋਂ ਲਿਆਂਦੀ, ਉਹ ਵੀ ਸੁਣਦਾ ਉਹ ਗੱਲਾਂ ਹੁਣ। ਨਹੀਂ ਸਹੀ ਗੱਲ ਏ।
ਸਿਆਣੀ ਗੱਲ ਵਾਕਿਆ।
ਆ ਨਹੀਂ ਪੱਕੀ ਗੱਲ ਆ, ਇਹ 'ਚ ਕਿਹੜੀ ਗੱਲ ਆ?
ਹਾਂ, ਇਹ ਆਪਣੀ ਗੱਲਾਂ ਸੱਚ ਆ।
ਨਹੀਂ ਨਾ, ਝੂਠ ਨਹੀਂ ਮਾਰਨਾ ਚਾਹੀਦਾ।
ਉਹ ਆ ਪਾਈਆ ਦਾ ਨਿਕਲ ਆਵੇ ਆਂਦੇ, ਪਹਿਲੀ ਗੱਲ ਤੇ ਪਾਈਆ ਦਾ ਵੀ ਕਿਉਂ ਨਿਕਲੇ ਜਿਹੜਾ ਪੈਸੇ ਨਹੀਂ ਲੈਣੇ।
ਹਾਂ
ਇੱਕ ਗੱਲ ਆ,
ਆਪਾਂ ਚੋਣਾ
ਯਾਰ, ਫਿਰ ਛੇ ਦੇ ਪੈਸੇ ਮੰਗੋ ਨਾ, ਦਸ ਦੇ ਨਾ ਮੰਗੋ,
ਮੈਂ ਤੈਨੂੰ ਦੱਸ ਦੇਣਾ
ਗੱਲ ਆ ਬਸ
ਹਨਾ?
ਮੰਗੋ।
ਪੈਸੇ ਲੈਨੇ ਆਪਾਂ ਦਸ ਕਿਲੋ ਦੇ ਤੇ ਦੁੱਧ ਛੇ ਕਿਲੋ ਆ।
ਦੱਸ
ਬਾਕੀ ਜਿਆਦੇ ਭਰਾ ਆਂਦੇ ਆ ਪਿਛਲੇ ਸੂਏ ਤੇਰਾਂ ਕਿਲੋ ਪਹਿਲਾਂ ਨੇ ਦਿੱਤਾ, ਉਹ ਆਪਾਂ ਜੋ ਹੈਗਾ ਉਹ ਦੱਸੀਏ,
ਮਗਰਲੇ ਸੂਏ ਤਾਂ ਸਾਰਿਆਂ ਦੀਆਂ ਦੇ ਦਿੰਦੀਆਂ,
ਦੇ ਦੇਣੀਆਂ ਗੰਨਾ ਗਾੜੀ ਦੇ ਪਿੱਛੇ ਹੀ ਜਿੰਨਾ ਇਹ ਵੇਲੇ ਹੈਗਾ ਮੌਜੂਦ ਉਹਨਾਂ ਦੱਸੀਏ,
ਉਹਨਾਂ ਦੱਸ ਗਏ।
ਉਹਨਾਂ ਦੱਸੋ।
ਨਾ ਗਾੜੀ ਜਾਈਏ ਨਾ ਪਛਾੜੀ ਜਾਈਏ, ਆਪਾਂ ਜਿੰਨਾ ਹੈਗਾ ਉਹਨਾਂ ਵੇਖੀਏ।
ਅੱਜ ਦੀ ਗੱਲ ਕਰੀਏ,
ਹੁਣ ਪਿੱਛੇ ਪੰਦਰਾਂ ਪੰਦਰਾਂ ਕਿਲੋ ਹਰ ਇੱਕ ਹੀ ਆਂਦਾ, ਤਲਾਉਣਾ ਬੜੀ ਮੁਸ਼ਕਲ ਹੀ ਮੁਸ਼ਕਲ ਆ।
ਬੜਾ ਨਾਸਾਂ ਫੁੱਲ ਜਾਂਦੀਆਂ ਪਸ਼ੂ ਦੀਆਂ ਵੀ।
ਇਹ ਕਰਕੇ ਨਾਸਾਂ ਫੁੱਲ ਜਾਂਦੀਆਂ, ਵਾਕਿਆ ਫੁੱਲ ਜਾਂਦੀਆਂ ਵੀਰ, ਕੋਈ ਸ਼ੱਕ ਨਹੀਂ।
ਹਾਂ, ਸਾਹ ਮਸਾਂ ਲੈਂਦੀ ਮੈਂ ਜਿਹੜੀ ਤੇਰਾਂ ਚੌਦਾਂ ਕੱਢਦੀ ਆ।
ਤੇ ਹਾਂ ਗੱਲਾਂ ਬਾਤਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਆਪਣਾ ਐਡਰੈਸ ਦੱਸ ਦਈਏ
ਹਾਂ ਜਰੂਰ ਜਰੂਰ।
ਡਰੈਸ ਕੀ ਨਾਮ ਆ, ਜਿਹੜਾ ਕੋਈ ਭੈਣ ਭਰਾ ਹਰੀਕਾ ਤੋਂ ਆਉਂਦਾ ਵਾ ਤੇ ਉੱਥੋਂ ਟੂਲ ਪਲਾਜ਼ੇ ਤੋਂ ਨੌਸ਼ਹਿਰੇ ਤੋਂ ਪੰਜ ਕਿਲੋਮੀਟਰ ਆ, ਤੇ ਜਿਹੜਾ ਇਧਰੋਂ ਜਲੰਧਰ ਵੱਲੋਂ ਆਉਂਦਾ ਵਾ ਬਾਬਾ ਅਮਰਦਾਸ, ਗੋਇੰਦਵਾਲ ਸਾਹਿਬ, ਆਪਣਾ ਖਡੂਰ ਸਾਹਿਬ, ਇਹ ਆਪਾਂ ਨੂੰ ਤੇਰਾਂ ਕਿਲੋਮੀਟਰ ਆ।
ਤੇ ਬਾਕੀ ਟੂਲ ਪਲਾਜ਼ੇ ਤੇ ਮਿੱਤਰਾਂ ਦਾ ਨਾਮ ਹੀ ਚੱਲਦਾ।
ਤੇ ਮਿੱਤਰਾਂ ਦਾ ਨਾਂ ਚੱਲਦਾ ਨਹੀਂ ਸਹੀ ਗੱਲ। ਅੱਗੇ ਮੈਂ ਨਾ ਕੱਲ ਪਰਸੋਂ ਉਸਮੇ ਗਏ, ਉਹ ਆਂਦਾ ਸੀ ਮੱਝ ਛੱਡਣ ਗਏ, ਆਂਦਾ ਬਾਪੂ ਪਾਂ ਪਾਂ ਵਾਲਾ, ਆਂਦਾ ਤੇਰਾ ਭਾਊ ਨਾਂ ਚੱਲਦਾ। ਵਾਕਿਆ ਨਾਂ ਚਲਾਉਣਾ ਔਖਾ ਵੀਰ, ਨਾਂ ਚੱਲਦਾ ਕੁਲਦੀਪ ਸਿੰਘ ਸਚਾਈ ਨਾ।
ਵਾਕਿਆ ਹੀ ਵਾਕਿਆ। ਹਾਂ, ਮਹਾਰਾਜ ਮਿਹਰ ਰੱਖੇ ਸਤਿਗੁਰ, ਉਹਦੀ ਨਿਗਾਹ ਸਵੱਲੀ ਤਾਂ ਸਾਰੇ ਕਾਰਜ ਰਾਸ,
ਉਹ ਮਿਹਰ ਮਿਹਰ ਆ ਹਾਂ, ਉਹਦਾ ਮੈਂ ਨਾ ਜਿੰਨਾ ਧੰਨਵਾਦ ਕਰੀਏ ਓਨਾ ਹੀ ਥੋੜਾ ਵੀਰ, ਓਨਾ ਥੋੜਾ।
ਓਨਾ ਹੀ ਥੋੜਾ।
ਵੇਖੋ ਬਿਰਲ ਬੁਰਲਣ ਝੋਟੀ ਦਾ ਮੈਂ ਨਾ ਪੱਕਾ ਦੇ ਹੈ ਹੀ ਆ ਨਾ ਗੱਲ।
ਅੱਛਾ, ਕਰੀਏ ਸਟਾਰਟ। ਕਿਆ ਬਾਤ ਆ। ਇਹਦਾ ਹੁਣ ਕੀ ਦੱਸੀਏ ਲੇਖਾ ਜੋਖਾ?
ਲੇਖਾ ਚੋਖਾ ਇਹ ਮਤਲਬ ਹੈਗਾ ਤੇ ਵਿਖਾਵਾ ਬਾਰਾਂ ਤੇਰਾਂ ਦਾ ਵਾ, ਪਰ ਜਿਹੜਾ ਆਪਾਂ ਭਾਂਡੇ 'ਚ ਪਾ ਲੈਣਾ
ਮੈਂ ਨਾ ਪਹਿਲੋਂ
ਹਾਂਜੀ, ਗਿਆਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ,
ਗਿਆਰਾਂ ਕਿਲੋ, ਗਿਆਰਾਂ ਕਿਲੋ ਆਪਾਂ ਜਿਹੜਾ ਭਾਂਡੇ 'ਚ ਪਾ ਲੈਣਾ, ਵਿਖਾਵੇ ਨੂੰ ਕੀ ਆਖਣਾ, ਭਾਵੇਂ ਤੇਰਾਂ ਦਾ ਕਰੀ ਫਿਰੇ।
ਮਤਲਬ ਕੋਈ ਵੀ ਆਨਲਾਈਨ ਖੜੇ ਗਿਆਰਾਂ ਦੀ ਗਾਰੰਟੀ ਆ ਦੇ।
ਹਾਂ ਹਾਂਜੀ, ਤੇ
ਗਿਆਰਾਂ ਦੀ
ਥਣ ਵੇਖੋ ਤੇ ਚਵਾਈ ਉਹ ਵਿਖਾ ਹੀ ਦੇਣੀ ਆਪਾਂ ਭੈਣ ਭਰਾਵਾਂ ਨੂੰ।
ਆ ਧਾਰਾਂ ਮਾਰ ਕੇ ਵਿਖਾ ਹੀ ਦਿੰਨੇ ਆ।
ਵਿਖਾ ਦਿਆਂਗੇ, ਵਿਖਾ ਦਿਆਂਗੇ। ਕੱਟੀ ਦਾ ਬੜਾ ਕਰਦੀ ਆ।
ਆ ਕੱਟੀ ਆ, ਕੋਈ ਇਹਨੂੰ ਲਾ ਲੇ ਵੀਹਾਂ ਦੀ, ਕੋਈ ਲਾ ਲੇ ਪੰਜੀਆਂ ਦੀ, ਕੋਈ ਲਾ ਲੇ ਮਹੀਨੇ ਦੀ। ਕੱਟੀ ਦੀ ਜ਼ਿਆਦੀ ਤੋਹਫਾ ਵਾ ਤੇ ਕਿਤੇ ਹੀਰਾ ਹੀ ਆ, ਹੀਰਾ ਹੀ ਤੇ ਵੇ
ਹਾਂ, ਨੀਲੀ ਦੀ। ਕਿਆ ਬਾਤ ਆ।
ਆ ਜਾ ਪੁੱਤ ਓਏ, ਬਾਕੀ
ਨਹੀਂ,
ਬਸ ਓਏ
ਚਾਰੂ ਬੜੀ ਆ
ਝੋਟੀ ਵੀ ਚੰਗੀ ਆ
ਮੈਂ ਨਾ ਕਾਹਨੂੰ ਗੱਲਾਂ ਤੇ ਆ।
ਵਾਕਿਆ ਹੀ, ਓਕੇ ਰਿਪੋਰਟ ਆ, ਹਨਾ?
ਹਾਂ ਕਿਤੇ ਵੇ ਹੈ, ਕਿਤੇ ਕਾਹਨੂੰ ਗੱਲਾਂ ਤੇ।
ਬਾਕੀ ਕੱਦ ਕਾਠ, ਲੇਵਾ ਭਾਂਡਾ, ਫਿਕਸ ਆਰਡਰ ਦੀ
ਹਾਂ ਹਾਂ
ਪੂਰੀ ਪੂਰੀ।
ਦੁੱਧ ਕੱਢੂਗੀ।
ਫਿਰ ਜਿਸ ਤਰ੍ਹਾਂ ਦਾ ਥਣ ਏਡੀ ਚਵਾਈ ਆ ਕੁਲਦੀਪ ਸਿੰਘ।
ਵਾਕਿਆ ਹੀ ਨਹੀਂ, ਚੰਗੀ ਆ, ਚੰਗੀ ਆ।
ਆ
ਬਾਕੀ ਸਿੰਗੀ ਸੁੰਗੀ ਵੇਖੋ ਕਰਨਾ।
ਹਾਂ, ਫੇਰ ਬਾਪੂ ਦੀ ਗੱਲ ਵਾਂਗੂ ਵੀ ਇਹ ਥੋੜੀ ਵੀ ਘਟ ਕੇ ਬਣਾਏ ਆ, ਰੀਝ ਨਾਲ ਹੀ ਆ।
ਮੈਂ ਤੈਨੂੰ ਦੱਸੀ ਗੱਲ ਗਾੜੀ ਕੁਲਦੀਪ ਸਿੰਘ, ਡੰਗਰ ਹੋਵੇ ਤਾਰੀਫ ਕਰਦਾ ਵੀ ਬੰਦਾ ਉਹਦੀ ਚੰਗਾ ਲੱਗਦਾ।
ਵਾਕਿਆ ਹੀ,
ਹੁਣ ਇੱਥੇ ਲਿਆਣ ਕੇ ਪੰਜ ਸੱਤ ਹਜ਼ਾਰ ਦੀ ਗਾਂ ਖੁਰਕ ਖਾਧੀ ਜੀ, ਉਹ ਤੇ ਮੈਂ ਥਾਪੀਆਂ ਮਾਰੀ ਜਾਊਂਗਾ। ਇੱਕ ਗੱਲ ਆ ਹੈ, ਗਾੜੀ ਡੰਗਰ ਉਹਦੀ ਥਾਪੀ ਵੀ ਤੇ ਉੱਤੇ ਵੱਜਣੀ ਕੁਲਦੀਪ ਸਿੰਘ।
ਵਾਕਿਆ ਹੀ ਵੱਜਣੀਆਂ।
ਆ ਜਾ ਪੁੱਤ ਇੱਧਰ ਆ ਜਾ।
ਖੁਰਲੀ ਤੇ ਲੈ ਜਾਣਾ ਪੁੱਤ ਓਏ,
ਵਾਕਿਆ ਹੀ ਚਾਰੂ ਆ,
ਆ ਖੁਰਲੀ ਤੇ ਖੜ ਲੈ।
ਖੁਰਲੀ ਤੇ ਲੈ ਜਾ। ਹੱਕ ਕਮਲੋ, ਚੱਲ ਚੱਲ ਖੁਰਲੀ, ਚੱਲ ਚੱਲ
ਚਾਰੂ ਆ ਹਨਾ।
ਬਹੁਤੀ ਬਹੁਤੀ ਚਾਰੂ ਆ।
ਹੱਕ ਕਮਲੀ, ਕਹਾਂ ਚੱਲ ਜਾ, ਚੱਲ ਚੱਲ ਜਾ। ਹਾਂ ਵੀ ਨਾ ਭੈਣ ਭਰਾ ਨੂੰ ਤੇ ਅਗਲਾ
ਆ ਜਾ।
ਹਾਂ, ਸੌਖਾ ਹੋ ਜਾਂਦਾ,
ਆਂਦੇ ਦੇ ਘਰੇ ਬੈਠਾ ਵੀ ਮੰਗਾ ਤੇ ਚਵਾਈ ਨਾ ਵਿਖਾਈ ਹੋਊਗੀ, ਅੱਧਾ ਸੌਖਾ ਹੋ ਜਾਂਦਾ।
ਅੱਧਾ ਸੌਖਾ ਹੋ ਜਾਂਦਾ ਪਸ਼ੂ ਲੈਣਾ।
ਮੈਂ ਨਾ ਪੂਰਾ ਹੀ ਹੋ ਜਾਂਦਾ ਕੁਲਦੀਪ ਸਿੰਘ, ਤੂੰ ਹਰ ਵੀੜੀ ਚੋਂ ਨਾ ਅੱਧਾ ਹੋ ਜਾਂਦਾ, ਮੈਂ ਨਾ ਪੂਰਾ ਹੋ ਜਾਂਦਾ ਵਾ।
ਵਾਕਿਆ ਹੀ ਗੱਲ ਸਹੀ। ਹਾਂ, ਪੂਰਾ ਚੱਲ ਰਿਜ਼ਲਟ ਆ ਜਾਂਦਾ।
ਹਾਂ
ਮਤਲਬ ਗਿਆਰਾਂ ਲੀਟਰ ਦੀ ਤੇ ਹੱਥ ਲਾਉਣ ਦੀ ਲੋੜ ਨਹੀਂ ਹੈ ਨਾ।
ਕਿਆ ਬਾਤ।
ਤੇ ਬਾਕੀ ਕੀ ਨਾ ਵਾ, ਐਡਾ ਕੋਈ ਆਂਦੇ ਹੁੰਦੇ ਧੱਕਿਆ ਵੀ ਨਹੀਂ ਹੁੰਦਾ ਜਿਹੜਾ ਸੱਚ ਨਾ ਦੱਸੇ ਵੀਰ। ਜਦੋਂ ਚਵਾਈ ਵਿਖਾਤੀ ਆ ਗਾੜੀ ਸੇਵਾ।
ਹਾਂ, ਗਾੜੀ ਸੇਵਾ
ਵੀਡੀਓ ਬਹੁਤੀ
ਪਸਮਾ ਕਰ ਲਿਆ ਸੱਜਣੋ।
ਵੀਡੀਓ ਬਾਅਦ ਨਾ ਜ਼ਿਆਦਾ ਲੰਮੀ ਹੋਏ।
ਆ ਜਾ ਨੀ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਨਹੀਂ, ਕੋਈ ਗੱਲ ਨਹੀਂ, ਕੋਈ। ਤੇ ਕੱਟੀ ਬਹੁਤ ਟੌਪ ਦੀ ਦਿੱਤੀ ਆ। ਗਰਲਾਲ ਕਹਿੰਦਾ ਵੀ ਕੱਟੀ ਸਾਂਭ ਲੈ ਕੋਈ, ਤੇ
ਹਾਂ ਨਹੀਂ ਐਵੇਂ ਆਖੀ ਇਹੋ ਜੀ ਕੱਟੀ ਦੇ
ਪੂਰੀਆਂ ਨਿਸ਼ਾਨੀਆਂ
ਬੜੀ ਚੰਗੀ ਕੱਟੀ ਆ ਕਰਮਾਂ ਵਾਲੀ ਦੇ ਮਗਰ,
ਹੈ ਕਾਨੂੰ ਕੱਟੀ ਹੈ।
ਤੋਤਾ ਤੇ
ਉਹ
ਨੀਲੀ ਦੀ ਚੰਗੀ ਮੈਂ
ਮੈਂ
ਤੈਨੂੰ ਦੱਸੀ ਗੱਲ ਆ, ਬਹੁਤ ਸੋਹਣੀ ਤੇ
ਬਣੂਗੀ। ਵਾਕਈ ਜੱਟਾ ਥਣ ਥਣ ਬਹੁਤ ਚੰਗਾ ਝੋਟੀ ਦਾ ਹਨਾ।
ਬਹੁਤਾ ਥਣ ਕੱਢਦੀ ਕੁਲਦੀਪ ਸਿੰਘ ਝੋਟੀ।
ਬਹੁਤ ਜ਼ਿਆਦਾ ਖਾਣਾ
ਕੋਈ ਡੰਗਰ ਚਵਾਈ ਦਾ ਨਹੀਂ ਮਾੜਾ ਲੈਣਾ ਕੁਲਦੀਪ ਸਿੰਘ ਹੱਥ ਕਰਨ ਨੂੰ ਆਂਦੇ ਡੰਗਰ ਦੀ ਚਵਾ
ਪੈਸੇ ਕਿਸੇ ਦੀ ਤੇਰੀ ਗੱਲ ਮੈਂ ਨੋਟ ਕੀਤੀ ਵੀ ਜੇਬ ਚੋਂ ਕਢਾਉਣੇ ਬਹੁਤ ਔਖੇ ਆ।
ਮੈਂ ਨਾ ਤੇ ਹੋਰ
ਬੜੇ ਔਖੇ ਆ। ਤੈਨੂੰ ਦੱਸੀ ਗੱਲ, ਕੋਈ ਡੰਗਰ ਦੇ ਪੱਲੇ ਹੋਵੇ ਥਾਪੀ ਮਾਰਦਾ ਬੰਦਾ ਸੋਹਣਾ ਲੱਗਦਾ ਵਾ।
ਹਾਂ, ਬੜੇ ਲੋਕ ਉਹ ਆ।
ਐ ਪੂਰੀ ਤਾਂ ਕੱਢ ਲਈ ਕਿ ਨਾ,
ਹੈ ਇਹ ਆਂਦੇ ਤੇ ਪਾ ਕੇ ਚਿੱਟਾ ਕੁੜਤਾ ਪਜਾਮਾ ਚਾਦਰਾ ਸੁੱਟ ਕੇ ਤੇ ਥਾਪੀਆਂ ਵੀ ਮਾਰੀ ਜਾਈ ਗਾੜੀ ਕੱਖ ਨਾ ਹੋਵੇ।
ਹਾਂ,
ਜਿਆਦੀ ਪੋਲੀ ਆ ਤੇ ਰੂਹ
ਰੂਹ ਆ ਰੂਹ ਹੱਕਮ ਤੂੰ ਮਾਰ ਲਾ ਨੂੰ, ਕੋਈ ਨਹੀਂ ਕੋਈ
ਉਹਨੂੰ ਮਾਰਨ ਪੈ ਗਈ। ਕੋਈ ਨਹੀਂ, ਕੋਈ ਨਹੀਂ, ਵਾਕਿਆ ਹੀ ਹਨਾ।
ਰੂਹ ਆਂਦੇ ਕਿਤੇ ਇਹ ਨਹੀਂ ਕੋਈ ਭੂਰਿਆ ਛੂਰਿਆ ਕਿਤੇ ਕਾਹਨੂੰ ਗੱਲਾਂ ਦੇ।
ਜਿਆਦੀ ਰੂਹ
ਨਹੀਂ ਚੰਗੀ ਆ ਮੈਂ ਯਾਰ, ਝੋਟੀ ਪੂਰੀ ਚੰਗੀ ਆ।
ਬਹੁਤੀ ਬਿਰਲ ਬੁਰਲ ਬੜਾ ਭਾਜੀ ਥਣਾ ਚ।
ਤੇ ਬਾਕੀ ਆਪਾਂ ਕੁਲਦੀਪ ਸਿੰਘ ਮੁੱਲ ਵੀ ਉੜਦੇ ਵਾਲਾ ਕਰ ਦੇਣਾ ਤੇ ਆ ਮੈਨੂੰ
ਨਹੀਂ ਵਾਕਿਆ ਚੋਣ ਲਗਾਉਂਦਾ ਬੇਫਿਕਰ ਹੋ ਜੇ। ਸੌ ਦਾ ਸੌ ਚੋਣ ਲੱਗਾ, ਅੱਧਾ ਕਿਲੋ ਦੁੱਧ ਤਾਂ ਕੱਢ ਵੀ ਦਿੱਤਾ, ਚਾਰ ਧਾਰਾਂ
ਹਾਂ
ਬਸ।
ਮਾਰੀਆਂ।
ਹਾਂ ਮੈਨੂੰ ਕੱਟੀ ਬਾਹਰ ਲੈਣ ਦੇ ਬਾਸੇ ਦਾ ਤੂੰ ਮੁੱਲ ਵੇਖੀ ਨਾ ਕੋਈ ਇਹ ਸਵਾ ਨਾ ਕਰਨਾ ਇੱਕ ਵੀਹ, ਨਾ ਕਰਨਾ ਇੱਕ ਦਸ ਹੈ, ਨਾ ਕਰਨਾ ਲੱਖ।
ਅੱਛਾ ਹਾਂ, ਆਏ
ਲੈ ਕੁਲਦੀਪ ਸਿੰਘ ਚੱਲੀ ਉੜਦੀ।
ਉੜਦੀ।
ਹਾਂ ਨਾ ਪਚਾਨਵੇਂ ਦੀ।
ਅੱਛਾ, ਗਰਲਾਲ ਨੂੰ ਆ ਲੈਂਦਗੇ।
ਹਾਂ ਨਾ ਨੱਬੇ ਦੀ
ਹਾਏ,
ਹਾਂ ਨਾ ਕੁਲਦੀਪ ਸਿੰਘ ਕੀ ਨਾਮ ਆ, ਇੱਕ ਹਜ਼ਾਰ ਹੋਰ ਛੱਡ ਦਾਂਗੇ
ਕਿੰਨੇ ਚੋਂ?
ਨੱਬੇ ਚੋਂ।
ਹਾਏ,
ਪਚਾਸੀ ਦੀ ਦੇ ਦਾਂਗੇ,
ਨਹੀਂ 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 ਪਾ ਕਹਿ ਕੇ ਨਾ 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 ਨਾ
ਹੈ ਕਿੰਨੇ ਦੀ?
ਪਚਾਸੀ ਦੇ ਦਾਂਗੇ।
ਨਹੀਂ ਨਹੀਂ ਕਹਿੰਦੇ ਨਹੀਂ, ਇਹ ਕੰਮ ਨਹੀਂ ਕਰਨਾ।
ਹਾਏ ਹਾਏ, ਲੜ ਪਏ।
ਨਾ ਨਾ ਨੱਬੇ ਚੋਂ ਇੱਕ ਛੱਡਣਾ ਵਾ।
ਨਹੀਂ ਦੇ ਦਾਂਗੇ, ਨਹੀਂ ਨਹੀਂ ਦੇ ਦਾਂਗੇ, ਕੋਈ ਗੱਲ, ਪਚਾਸੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਹਾਏ, ਕਹਿਤਾ ਕਹਿਤਾ
ਗੁਰੂ ਆਖ ਹੈ ਮੈਂ ਨਾ ਕਮਾਲ ਦੀ ਗੱਲ ਆ।
ਮੈਂ ਨਾ ਕੋਈ ਗੱਲ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਕੋਈ ਇਹ ਚ ਕਾ ਜਾ ਭੈਣ ਚੋ ਭਾਵੇਂ ਕੋਈ ਸੱਤ ਚਵਾਈਆਂ ਕਰੇ ਨਹੀਂ, ਇੱਕ ਗੱਲ ਆ
ਨਹੀਂ ਦੇ ਦਾਂਗੇ
ਪਚਾਸੀ ਦੀ।
ਭੈਣ ਚੋ ਕਿਸੇ ਨੇ ਆਖਣਾ ਰਾਤ ਕੱਢ ਕੇ ਲਿਆਏ ਆ। ਨਹੀਂ ਸਹੀ ਗੱਲ ਕਮਲਿਆ ਹੈ
ਵਾਕਿਆ ਨਹੀਂ, ਸਿਆਣੀ ਗੱਲ ਆ। ਉਹਨਾਂ ਨੇ ਕਹਿਣਾ ਦਰਿਆ ਚੋਂ ਲਿਆਏ ਆ।
ਹੈ ਐ ਐਵੇਂ ਆਖੀਏ ਕਿਤੇ
ਪਚਾਸੀ ਹਜ਼ਾਰ ਦੇ ਦਾਂਗੇ ਹਮ ਸਾਹਿਬ, ਪੱਕੀ ਪੱਕੀ ਪੱਕੀ, ਲੋਹੇ ਦੀ ਲਕੀਰ ਆ ਤੇ ਦੇ ਦਾਂਗੇ, ਕੋਈ ਗੱਲ ਨਹੀਂ,
ਪੱਕੀ ਗੱਲ ਹੀ ਕਰਤੀ ਉਹ ਯਾਰ, ਕਮਾਲ ਕਰਤੀ ਇਹਨੇ।
ਮੈਂ ਕਹਾਂ ਤੈਨੂੰ ਵੀਡੀਓ 'ਚ ਨਹੀਂ ਕੋਲ ਖਿਲਾ ਦਿਆ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਦੇ ਦਾਂਗੇ, ਦੇ ਦਾਂਗੇ।
ਚੱਲ ਕੋਈ ਗੱਲ ਨਹੀਂ, ਆਂਦੇ ਹੁੰਦੇ ਆ ਕੁਲਦੀਪ ਸਿੰਘ ਮਤਲਬ ਆਂਦੇ ਹੁੰਦੇ ਆ ਗਾਂ ਗੱਲਾਂ।
ਹੁਣ ਬਾਹ ਨਾ ਮਰੋੜੇ, ਹੁਣ ਤਾਂ ਟੈਂਪੂ ਲਿਆਵੇ, ਟੈਂਪੂ ਲਿਆਵੇ ਚੜਾ ਲੈ।
ਨਹੀਂ ਹੁਣ ਤੇ ਆਂਦੇ ਹੁੰਦੇ ਕੋਈ ਗੱਲ ਹੀ ਨਹੀਂ ਤੇ ਬਾਕੀ ਜਿਹਨੇ ਵੇਲਾ ਕੁਲਦੀਪ ਸਿੰਘ ਸੰਭਲ ਲਿਆ ਸੰਭਲ ਲਿਆ, ਇਹ
ਬਾਕੀ
ਹਾਂ
ਵੇਲਾ ਚਲੋ ਆਂਦੇ ਹੁੰਦੇ ਮੂੰਹ ਚੋਂ ਜੋ ਨਿਕਲ ਗਿਆ, ਜੋ ਜਿਹਨੇ ਵੇਲਾ ਸੰਭਲ ਲਿਆ।
ਥਣ ਵਿਖਾ ਦਿਓ
ਵਾਕਿਆ ਹੀ
ਹਾਂ
ਭਾਵੇਂ ਇਧਰ
ਕੋਈ ਸ਼ੱਕ ਨਹੀਂ।
ਚਵਾਈ ਜਿਆਦੀ ਵੀਰ, ਕੋਈ ਗਿਆਰਾਂ ਲੀਟਰ ਦੁੱਧ ਕਿਤੇ ਨਿੱਕੀ ਜਿਹੀ ਸ਼ੈ ਇੱਕ ਗੱਲ, ਕਿਤੇ ਪਾਣੀ ਤੇ ਹੈ ਹੀ ਨਹੀਂਗਾ ਹੈ।
ਆ ਵਿਖਾਇਓ ਥਣ ਸੰਧੂ ਸਾਹਿਬ ਹੁਣੇ ਕਰੀ।
ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਦੀ ਤਾਂ
ਜਿਆਦੀ ਵਿਖਾਉਣੀ ਕੀ ਗੱਲਾਂ ਹੀ ਗਾਂ ਇਹਦੀਆਂ ਤੇ ਹੈ।
ਵਿਖਾਈਏ ਕੀ ਹੁਣ, ਤੂੰ ਤਾਂ ਸੱਟ ਹੀ ਬੜੀ ਭੈੜੀ ਠੋਕੀ ਹੂੰ।
ਆਹੋ ਹੈ ਨਹੀਂ, ਇਹਦੇ ਕਰੁਕਾ ਚੱਲ ਗਿਆ ਵਾ।
ਨਹੀਂ, ਮੈਂ ਨਾ ਗਾਂ ਬਾਤਾਂ ਵਾਂ ਦੇ।
ਨਹੀਂ ਨਹੀਂ ਕਰੁਕਾ ਚੱਲ ਗਿਆ, ਮੈਂ ਖੋਲ ਕੇ ਫੇਰ ਵਿਖਾਉਣਾ, ਕਰੁਕਾ ਚੱਲ ਗਿਆ ਵਾ ਇਹ ਤੇ
ਕਰੂਕਾ ਚੱਲ, ਇਹਨੂੰ ਭੁਲੇਖਾ ਲੱਗ ਗਿਆ ਹੀ।
ਹੈ।
ਅੱਛਾ
ਆ ਜਾ ਆ ਜਾ, ਕੱਟੀ ਦਾ ਇਹਨਾਂ ਤੇ ਕਰਦੀ ਆ।
ਚੱਲ
ਆ ਜਾ ਵੇ ਹੁਣ ਥਾਨ ਵੇਖ ਭਰਾਵਾਂ ਨੂੰ ਵਿਖਾ
ਯਾਰ ਸੀਲ ਵੀ ਬਹੁਤ ਆ, ਚੋਣ ਬੜਾ ਚੰਗਾ।
ਥਣ ਵੇਖੋ,
ਕੁਲਦੀਪ ਸਿੰਘ ਕੁੜੀ ਆ ਪਿਓਰ ਦੂਜੇ ਸੂਏ, ਕੋਈ ਤੀਜੇ ਸੂਏ ਨੀ ਗੀ। ਜਿੱਥੋਂ ਮੱਝ, ਹਾਂ ਜਿੱਥੋਂ ਮੱਝ ਆਈ ਉੱਥੇ
ਹੀਰਾ ਝੋਟੀ ਪਚਾਸੀ ਹਜ਼ਾਰ ਦੀ।
ਇਹ ਤੇ ਛੋਟ ਹੀ ਆ ਵੀ ਸੌ ਪੰਜਾਹ ਰੁਪਿਆ
ਲੈ ਚੱਲਾਂਗੇ। ਹਾਂ
ਯਾਰ ਮੈਂ ਨਾ ਹੁਣ ਅਗਲਾ ਛੋੜ ਵੀ
ਖੇਤਰਾਂ ਤੇ।
ਹਾਂ ਇਹ ਚੋਂ ਸੌ ਵੀ ਨਹੀਂ
ਨਾ ਕਵੇ।
ਹਾਂ ਹਾਂ,
ਪੰਜਾਹ, ਪੱਕੀ ਗੱਲ ਏ।
ਹਾਏ
ਬਾਕੀ ਦੁੱਧ ਗਿਆਰਾਂ ਲੀਟਰ, ਕੋਈ ਧਾਰ ਵੀ ਨਾ ਮਾਰੇ।
ਹਾਂ ਇਹ ਥੋੜੀ ਗੱਲ ਆ
ਲੈ
ਚੱਲ ਕਰਮਾਲੀ।
ਕੁਲਦੀਪ ਸਿੰਘ, ਚਲੋ ਜੋ ਮੁੰਡੇ ਨੇ ਕਹਿਤਾ ਮੱਝ ਜ਼ਿਆਦੇ ਦੀ ਆ, ਚਲੋ ਜੋ ਵੀ ਆਂਦੇ ਹੁੰਦੇ ਆ ਥੋਕੇ ਨਹੀਂ ਚੱਟਣਾ ਹੁਣ ਆਂਦੇ ਹੁੰਦੇ, ਕੋਈ ਗੱਲ ਨਹੀਂ, ਕੋਈ ਪੁੱਤ ਧੀਆਂ ਜਾ ਕੇ ਆਪਣੇ ਵਰਗੇ ਦੁੱਧ ਪੀਣ, ਗੱਲ ਕਿਹੜੀ ਆ।
ਮੱਝ ਨਹੀਂ ਜਾਦੇ ਦੀ। ਹਾਂ
ਇਹ ਵਪਾਰ 'ਚ ਨਾ ਕੀ ਨਾ ਕੁਲਦੀਪ ਸਿੰਘ ਬੜਾ ਕੁਛ ਲੱਭਦਾ ਵਾ, ਇਹ ਸਮੁੰਦਰ 'ਚ ਚੰਗਾ ਮਾੜਾ ਬੜਾ ਕੁਛ ਆਉਂਦਾ, ਇਹ ਰੱਬ ਨੇ ਹੀਰਾ ਦਿੱਤਾ ਹੀਰਾ।
ਵਾਕਈ ਤੇ ਦੇ ਵੀ ਮੌਤ ਮੌਤੀ ਦਿੱਤੀ।
ਆਹੋ ਹੈ ਮੈਂ ਨਾ ਕੋਈ ਆਊ ਇਹੋ ਜੀ ਹੈ
ਨਹੀਂ ਲਈ ਆ ਕਮਾਈ, ਇਹ ਚ ਕਿਹੜੀ ਗੱਲ ਆ? ਕਮਾਈ ਲੈ ਕੇ ਕੰਮ ਕਰੀਦਾ ਵਾ, ਲਈ ਆ ਕਮਾਈ।
ਅੱਛਾ ਸ਼ੁਕਰ ਆ।
ਹੈ ਪਰ ਬਿਲਕੁਲ ਹੀ ਆਂਦੇ ਦੇ ਪੰਜ ਸੱਤ ਸੌ ਲੈਣ ਵਾਲੀ ਗੱਲ ਕੀਤੀ ਜੇ।
ਅੱਛਾ ਅੱਛਾ
ਹਾਂ ਹੈ
ਝੋਟੀ ਵੇਖੋ ਤੁਸੀਂ।
ਨਹੀਂ ਯਾਰ ਵਾਕਿਆ ਹੀ
ਉਹ ਤਰ੍ਹਾਂ ਕੁਲਦੀਪ ਸਿੰਘ ਇਹੋ ਜੀ ਜੋ ਦਸ ਹਜ਼ਾਰ ਨਹੀਂ ਲੈਣਾ ਤੇ ਲੈਣਾ ਕਿੱਥੋਂ ਆ? ਇਹ ਕੜੇ ਦਾ ਮੁੱਲ ਤੇ ਕੱਢਣਾ ਚਾਹੀਦਾ ਵਾ।
ਇਹ ਗੱਲ ਲੱਗ।
ਨਹੀਂ ਸਹੀ ਗੱਲ ਏ,
ਹਾਂ ਅੱਜ ਕੜਾ ਪਾਇਆ ਸਿਰਾ
ਨਹੀਂ, ਘੱਟ ਤੋਂ ਘੱਟ ਵੀ ਨਾ ਭਾਰੀ ਇਹ ਲੱਖ ਦੇ ਲਾਗੇ ਬੰਨੇ ਵਿਕਦੀ ਆ ਤੇ ਮਗਰ ਕੱਟੀ ਆ ਯਾਰ।
ਨਹੀਂ ਸਹੀ ਗੱਲ ਏ, ਵਿਕਦੀ ਆ।
ਨਹੀਂ ਵੇਖਦੀ ਵੇਖਦੀ।
ਇਹ ਭੈਣ ਭਰਾਵਾਂ ਦਾ ਮਾਣ ਹੀ ਕੀਤਾ
ਹੁਣ ਕੀ ਦੱਸਣਾ, ਹੁਣ ਤੇ ਲਾ
ਹੁਣ ਨਾ ਦੱਸੀਆਂ, ਲੁਕੋ ਕੇ ਰੱਖ ਲਈਏ,
ਵਾ।
ਹੁਣ ਤੇ ਲਾ ਕੇ ਦੁੜਤਾ ਹੀ ਨਹੀਂ ਜਿਆਦੀ ਫੇਰ ਆ ਝੋਟੀ, ਕੋਈ ਗੱਲ ਨਹੀਂ, ਚਲੋ ਆਂਦੇ ਹੁੰਦੇ ਪੁੱਤ ਧੀਆਂ ਕੋਈ ਦੁੱਧ ਪੀਣ।
ਲਾ ਕੇ ਸੁੱਟਤਾ ਹੀ। ਹਾਂ ਤੇ ਇਹਦਾ ਕੀ ਹਿਸਾਬ ਆ? ਨਿੱਕੀ ਨਿੱਕੀ ਸਿੰਗੀ
ਇਹ ਆਪਣੀ
ਇਹ ਤੇ ਕੁਲਦੀਪ ਸਿੰਘ ਜਿਹੜਾ ਮਤਲਬ ਇਹ
ਮੁੰਦਰੀ
ਜਿਆਦੀ ਗਾਂ ਗੱਲ ਆ ਤੇ
ਇਹਦੀ ਇਹ ਨਾ ਮੈਂ ਕੀ ਨਾ ਵਾ, ਇਹ ਇੱਧਰ ਦੀ ਕੋਈ ਮੱਝ ਨਾ ਸਮਝੇ, ਪਿਓਰ ਹਰਿਆਣੇ ਦੀ ਵੀਰ।
ਨਹੀਂ ਹੈ ਵੀ ਆ।
ਹਾਂ
ਬਾਰਾਂ ਲੀਟਰ ਦੁੱਧ ਦੇ ਥੱਲੇ।
ਓਕੇ
ਇਹ ਮੇਰਾ ਵੀਰ ਕੋਈ ਜਿਹੜਾ ਇੱਧਰ ਦੀ ਸਮਝਦਾ ਉਹ ਸਾਨੂੰ ਫੋਨ ਨਾ ਲਾਵੇ, ਭਾਵੇਂ ਗੁੱਸਾ ਨਾ ਕਰੇ। ਇਹ ਇੱਧਰ ਦੀ ਮੱਝ ਨਹੀਂ ਵੀਰ, ਹਰਿਆਣੇ ਦੀ।
ਹਰਿਆਣੇ ਦੀ ਝੋਟੀ।
ਆਪਾਂ ਇੱਧਰੋਂ ਲਈ ਆ, ਇਹ ਨਾ ਆਖਿਓ ਬਾਪੂ ਹਰਿਆਣੇ ਗਿਆ ਸੱਤ ਦਿਨ ਲਾ ਕੇ ਆ ਵਾ, ਉਹ ਆਪਾਂ ਨਹੀਂ ਗੱਲ ਕਹਿਣੀ।
ਹਾਏ
ਬਾਕੀ ਸੰਧੂ ਸਾਹਿਬ ਖਿਲਾਰ ਕੇ ਮੈਂ ਨਾ ਪੂਰੀ ਡਿਟੇਲ ਦੱਸ ਦਿੰਨਾ ਵਾ।
ਨਹੀਂ ਠੀਕ ਆ, ਆਪਾਂ ਇੱਥੋਂ ਲਈ ਆ।
ਅਗਲੇ ਨਾਲ ਅਗਲਾ ਬਰਾਬਰ ਜੇ ਤੇ ਮਗਰਲੇ ਨਾਲ ਮਗਰਲਾ ਬਰਾਬਰ ਆ।
ਹਾਂ
ਜਿਹੜਾ ਵਿੱਚ ਪੰਜਵਾਂ ਰੱਖਿਆ ਵਾ ਨਾ, ਉਹਦਾ ਘਰੇ ਧਰ ਲਿਆ ਕਰ, ਉਹ ਘਰ ਹੱਥੇ ਆ।
ਉਹ ਘਰ ਉਹ ਘਰ ਆਤੇ ਆ ਚੌਂ ਥਾਂ ਦਾ ਅਗਲਾ ਡੇੜੀ ਤੇ ਖੜੇ, ਪੰਜਵੇਂ ਥਾਂ ਦਾ ਘਰੇ।
ਸਪੈਸ਼ਲ।
ਜੇ ਉਹਦਾ ਚਾਹ ਪਾਣੀ ਪੰਜਵੇਂ ਥਾਂ ਦਾ ਚੌਂ ਜੀਆਂ ਦਾ ਨਾਂ ਬਣੇ ਤੇ ਮੱਝ ਮੜਾ ਲਾਂਗੇ।
ਹਾਏ ਹਾਏ
ਨਹੀਂ ਸਹੀ ਗੱਲ ਏ,
ਬਾਕੀ ਸੰਧੂ ਸਾਹਿਬ ਕੋਈ ਸਰੂ ਸਰੂ ਨਹੀਂ ਆ, ਥਾਣਿਆ ਪੂਰਾ।
ਚਾ ਹਾਂ ਥਾਣੀ ਆ,
ਬਰਾਬਰ ਤੇ
ਹਾਂ, ਥਾਣਿਆ
ਪੰਜ ਥਾਣੀ ਕਰਮਾਂ ਵਾਲੀ,
ਪੰਜ ਥਾਣੀ ਆਂਦੇ ਹੁੰਦੇ ਆ
ਤੇ
ਕਰਮਾਂ ਵਾਲੀ।
ਹੈ।
ਪੈਸੇ ਆਪਾਂ ਚਾਹੁੰਦੇ ਹੀ ਲੈਣੇ ਆ,
ਪੈਸੇ ਚਾਹੁੰਦੇ।
ਹਾਂ ਜਿਹੜਾ ਘਰੇ ਰੱਖਣਾ ਪੀਣ
ਪੈਸੇ ਚਾਹੁੰਦੇ ਹੀ ਲੈਣੇ।
ਅੱਜ ਗਰਲਾਲ ਬਾਹਲਾ ਖੁਸ਼ ਨਹੀਂ ਮੀਂਹ ਪਿਆ ਕਰਕੇ।
ਨੂੰ, ਜੇ ਐਰਕਾਂ ਦੀ ਐਰਕਾਂ ਦੀ ਭੰਨ ਘੜ ਕੀਤਾ ਨਾ ਤੇ ਵੇਂਦਾ ਰਹੀ।
ਨਹੀਂ ਆਂਦੇ ਹੁੰਦੇ ਆ ਹੈ।
ਇਹਦੇ ਚੋਂ ਲੈ ਲੈਂਦੀ ਕੁਛ।
ਮੈਂ ਨਾ ਮੀਂਹ ਚ ਭਿੱਜੀ ਦਾ ਕੁਲਦੀਪ ਸਿਆਂ ਕੁੜੀ ਆ ਥਾਓ ਥਾਈ ਤੇ ਬੰਦ ਦੇ ਢਿੱਡੋਂ ਭੁੱਖੇ ਭੱਜੇ ਫਿਰੀਦਾ ਗਾਂ ਗਾਂ ਹੈ ਹੈ।
ਵਾਕਿਆ ਹੀ ਸਹੀ ਗੱਲ, ਜਿੱਧਰ ਨੂੰ ਦੱਸ ਪੈ ਜੇ।
ਤੇ ਆਂਦੇ ਹੁੰਦੇ ਬਾਕੀ ਕੁਲਦੀਪ ਸਿਆਂ ਆ ਸਿੰਘ ਆ ਜਿਹੜਾ ਕਿਤੇ ਜ਼ਿਆਦਾ ਮੂਰਤ ਆ ਤੇ ਮੂਰਤ ਸਿੰਘ ਐ ਵੇਚਦੀ ਕਿਤੇ ਆਂਦੇ ਹੁੰਦੇ ਕਿਤੇ ਗੱਲਾਂ ਹੀ ਗਾਂ ਦੇ ਹੈ।
ਮੁੰਦਰੀ ਵਰਗੀ ਆ।
ਆਵੇ ਇਹ ਮੇਰੇ ਹਿਸਾਬ ਚ ਮੈਨੂੰ ਤੇ ਪਤਾ ਨਹੀਂ, ਇਹ ਪਤਾ ਨਹੀਂ ਚੌਗੀ ਤੇ ਪਤਾ ਨਹੀਂ ਛਿੱਗੀ ਹੂ।
ਬਾਂਟ ਛੋਟ ਧਾਰਾ ਮਾਰ ਕੇ ਥੋੜੀ
ਆ ਵੇਖੀ ਆ ਚੌਗੀ ਤੇ ਛਿੱਗੀ ਆ ਇਹ ਹੈ।
ਮੈਂ ਤਾਂ ਨਾ ਹੈਗੀ ਚੌਗੀ ਅਜੇ।
ਮੈਂ ਵੇ ਝੋਟੀ ਮਲ ਗਾਂ ਖੇਡਾਂ ਤੇ
ਨਹੀਂ ਚੌਗੀ ਚੌਗੀ।
ਆ ਬਾਂਟ ਬਾਂਟ ਧਾਰਾ ਮਾਰ
ਹੈ ਗਾਂ ਖੇਡਾਂ।
ਅੱਛਾ ਪਹਾੜੇ ਵਾਲੀ ਆ।
ਪਹਾੜੇ ਵਾਲੇ
ਮੈਂ ਨਾ ਬੱਚਾ ਹੀ ਮਰੇ ਨੂੰ ਜੇ ਮਹੀਨਾ ਕੁ ਹੋਇਆ ਮੇਰੇ ਹਿਸਾਬ ਚ ਪੈਂਤੀ ਦਿਨ ਮਹੀਨਾ ਹੋਇਆ ਤੇ ਬੱਚਾ ਮਰੇ ਨੂੰ ਹੁਣ ਦੱਸ ਦੇ ਤੇ
ਲੇਵਾ ਹਰਾ ਜਮਾ,
ਹਰਿਆ ਛੱਡ ਕੇ ਇੱਕ ਗੱਲ ਹੀ ਗਾਂ ਇਹਦੇ ਵਾਲੀ ਤੇ।
ਦੁੱਧ ਬਾਰਾਂ ਲੀਟਰ,
ਹਾਂ ਦੁੱਧ ਬਾਰਾਂ ਲੀਟਰ, ਬਾਰਾਂ ਵੇ ਸਾਢੇ ਗਿਆਰਾਂ ਹੋਵੇ, ਗਿਆਰਾਂ ਮੰਨ ਕੇ ਦੇਵਾਂਗੇ, ਗਿਆਰਾਂ ਮੰਨ ਕੇ ਦੇਵਾਂਗੇ, ਗੱਲ ਮੁੱਕਦੀ।
ਗਿਆਰਾਂ ਮੰਨ ਕੇ ਕਰੇ ਸੌਦਾ। ਓਕੇ।
ਹਾਂ ਹੈਗਾ ਬਾਹਰ ਆ, ਪਰ ਆਪਾਂ ਕੁਲਦੀਪ ਸਿੰਘ ਦੱਸਣਾ ਉਹ ਆ।
ਤੇ ਬਾਕੀ ਗੱਲਾਂ ਲਾਉਣੀ ਵੀ ਪਹਾੜੇ ਤੇ,
ਪਹਾੜੇ ਦੇ ਪਹਾੜੇ ਦੇ ਹਾਂ ਪਹਾੜੇ ਦੇ ਦੇ
ਓਪਰਾ ਕਰਦੀ ਨਹੀਂ।
ਮੈਂ ਨਾ ਆਪਣੀ ਕਿਹੜੀ ਘਰ ਦੀ ਤੇਰੇ ਸਾਹਮਣੇ ਕੱਲ ਪਰਸੋਂ ਲਿਆਂਦੀ ਤੇ ਮਾਂ ਦੀ ਵਾਰੀ ਵਾਰੀ ਸਾਰਾ ਟੱਬਰ ਭਾਵੇਂ ਬਹੀ ਜਾਓ ਆ ਤੇਰੇ ਸਾਹਮਣੇ ਵੇਲਾ ਕੈਮਰਾ ਫੜਿਆ ਵਾ ਲਾਗੇ ਗੱਲਾਂ ਬਾਤਾਂ ਕਰਦੇ ਆ
ਵੀ ਚਾਰ ਥਣਾਂ ਦਾ ਦੁੱਧ ਲੈ ਕੇ ਜਾਓ ਡੇਰੀ ਤੇ ਪਾਈਮੇ ਦਾ ਬਣਾਓ ਘਰੇ ਚਾਹ ਪਾਣੀ।
ਡੇੜੀ ਘਰੇ ਨਹੀਂ ਤੇ ਜਿਸ ਤਰ੍ਹਾਂ ਲਾਗੇ ਆਪਾਂ ਗੱਲਾਂ ਬਾਤਾਂ ਕਰਦੇ ਆ ਪਹੂ ਇਸ ਤਰ੍ਹਾਂ ਨਹੀਂਗਾ ਮਿਲਦਾ, ਡਰ ਜਾਂਦਾ ਵਾ।
ਡਰ ਜਾਂਦਾ ਡਰ ਜਾਂਦਾ ਡਰ ਜਾਂਦੀਆਂ ਡਰ ਜਾਂਦੀਆਂ। ਬਾਕੀ
ਬਾਕੀ ਚਵਾਈ ਬੜੀ ਵਧੀਆ ਕੁਲਦੀਪ ਸਿੰਘ, ਚਵਾਈ ਬਹੁਤ ਵਧੀਆ।
ਚੰਗੀ ਆ। ਮੈਂ ਨਾ
ਗਾਂ ਖੇਡਾਂ ਚਵਾਈ ਦੇ ਆ ਤੇਰੇ
ਆਪਣੇ ਥਾਂ ਦੀ ਆਪਣੇ ਥਾਂ ਦੀ ਵੇਖ ਲਓ,
ਵੇਖੀ ਵੇਖੀ ਵੇਖੀ, ਕੋਈ ਨਹੀਂ,
ਉੱਤੇ ਪਾਉਂਦੀ ਉੱਤੇ ਪਾਉਂਦੀ, ਕੋਈ ਨੀ ਕੋਈ ਨੀ, ਕੋਈ ਨੀ।
ਆਪਣੇ ਥਾਂ ਦੀ ਵੀ ਚੈੱਕ ਕਰ ਲਓ।
ਓਕੇ ਬਰਾਬਰ ਹੀ।
ਮਲ ਕੋਈ ਗੱਲ ਹੀ ਨਹੀਂ ਦੇ, ਭਾਵੇਂ ਕੋਈ ਆਣ ਕੇ ਸੱਤ ਚਵਾਈਆਂ ਕਰੇ, ਹਾਂ ਕਿਤੇ ਕਹਾ ਜਾ ਕੋਈ।
ਵਾਕਈ ਕਿਆ ਬਾਤ ਆ। ਥਣ ਬਾਲਾ ਚੰਗਾ ਥਣ ਆ।
ਜਿਆਦੀ ਮੂਰਤ ਆ, ਹਾਂ ਜਿਆਦੀ ਮੂਰਤ ਆ।
ਬਾਕੀ ਸੰਧੂ ਸਾਹਿਬ ਪਹਾੜੇ ਤੇ ਮਿਲਦੀ ਆ ਤੇ ਮੈਂ ਵੀਡੀਓ ਲੰਮੀ ਬਣ ਜਾਣੀ, ਪਹਾੜੇ ਤੇ ਮਿਲਦੀ ਆ ਚੋਂ।
ਪਹਾੜ ਪਹਾੜੀ ਦੀ ਮਿਲਦੀ ਆ ਤੇ ਹਾਂ ਉਹ ਤੈਨੂੰ ਦੱਸੀ ਗੱਲ ਆ।
ਤੇ ਆਪਾਂ ਚੋ ਕੇ ਧਾਰਾਂ ਹੀ ਵਿਖਾਤੀਆਂ। ਵਾਕਈ
ਆ ਜਿਆਦੀ ਮੂਰਤ ਆ ਜਿਆਦੀ ਤੇ।
ਇਹਦਾ ਫਿਰ ਰੇਟ ਹੈ,
ਰੇਟ ਇਹਦਾ ਕੀ ਨਾ ਵਾ, ਭਾਵੇਂ ਆਪਾਂ ਇਹਦਾ ਕੀ ਨਾ ਵਾ ਲੱਖ ਮੰਗੀਏ ਪਚਾਨਵੇਂ ਮੰਗੀਏ, ਇਹ ਹਾਂ ਨਾ ਆਪਾਂ ਨੱਬੇ ਹਜ਼ਾਰ ਦੀ ਦੇਵਾਂਗੇ।
ਉਹਨੇ ਫੇਰ ਆ ਜਾਣਾ ਉਧਰੋਂ, ਉਹਨੂੰ ਪਰੇ ਰੱਖੀਏ ਸਾਈਡ ਤੇ।
ਮੈਂ ਨਾ ਆਹੋ ਨਹੀਂ ਉਹਨੂੰ ਪਰੇ ਸਾਈਡ ਤੇ ਰੱਖਣਾ ਐਰਕਾ, ਭਾਵੇਂ ਪਿਓ ਪੁੱਤਾਂ ਦੀ ਲੜਾਈ ਨਾ ਹੋ ਜੇ।
ਆਏ
ਆਂਦੇ ਹੁੰਦੇ ਆ, ਆਂਦੇ ਬੱਚਾ ਹੁੰਦਾ ਤੇ ਇਹ ਸਵਾ ਦੀ ਇੱਕ ਤੀਹ ਦੀ ਵੇਖਦੀ ਝੋਟੀ ਅੱਜ, ਭਾਵੇਂ ਸੌਣ ਭਾਦੋਂ ਆ।
ਵਾਕਿਆ ਹੀ ਸਿਆਣੀ ਗੱਲ ਆ,
ਹੁਣ ਸੌਣ ਭਾਦੋਂ ਜਿਹੜਾ ਉਹ ਚੰਗੇ ਪਹੂ ਦਾ ਚੰਗਾ ਹੀ ਮੁੱਲ ਪੈਣਾ।
ਚੰਗਾ ਹੀ ਪੈਣਾ। ਹੁਣ ਕਿੰਨੇ ਦੀ ਕਹਦੀ ਬਾਪੂ ਨੇ?
ਤੇ ਬਾਕੀ ਬਾਕੀ ਆਂਦੇ ਹੁੰਦੇ ਇੱਧਰ ਆ
ਵਾਕਿਆ ਪਤਲੀ ਬਰੀਕ ਚਮੜੀ
ਹੈਂ
ਨਹੀਂ
ਦੀ ਕੱਟੀ ਕੱਟੀ ਆ।
ਛੇ ਫੁੱਟ ਮੈਂ ਆ ਤੇ ਕਿੰਨਾ ਕੱਦ ਕਾਠ ਆ ਤੇ ਕੀ ਹਿਸਾਬ ਕਿਤਾਬ ਆ।
ਬਹੁਤ ਬਹੁਤ ਸੀਲ ਵਾ। ਬਾਕੀ ਸੰਧੂ ਸਾਹਿਬ ਦੰਦਾਂ ਦਾ ਆ, ਪਹਿਲਾ ਸੂਆ ਚੱਲਣ ਡਿਆ ਵਾ, ਗਾਂ ਦੂਜੇ ਸੂਏ ਦੀ ਮਤਲਬ।
ਨਹੀਂ ਬਹੁਤ ਚੰਗੀ ਕੱਟੀ ਆ, ਓਕੇ ਰਿਪੋਰਟ
ਹਾਂ
ਇਹ ਹਾਂ ਨਾ ਮੈਂ ਤੇ ਨਾ ਕੀ ਨਾ ਵਾ ਆਪਾਂ ਦੇ ਲਿਆ ਜਿਹੜਾ ਨੱਬੇ ਹਜ਼ਾਰ ਦੀ ਆ ਇਹ ਥੋੜਾ ਬਹੁਤ
ਨਹੀਂ ਕਰ ਦਈਏ ਕਰ ਦਈਏ ਕਰ ਦਈਏ ਅਠਾਸੀ ਦੇ ਦਈਏ,
ਚੱਲ ਹੈਂ।
ਹੈ।
ਅਠਾਸੀ ਹਜ਼ਾਰ ਦੀ ਦੇ ਦਈਏ।
ਅੱਛਾ
ਆ ਨਹੀਂ ਠੀਕ ਆ, ਜਾਇਜ਼ ਮਿਲੀ ਹੈ, ਜਾਇਜ਼ ਦੇਣ ਡਿਆ।
ਮੈਨੂੰ ਪੜ੍ਹ ਨੂੰ ਦੱਸ ਦੇ, ਅਠਾਸੀ ਹੁੰਦਾ ਕਿ ਨਾ?
ਅੱਸੀ ਦੇ ਅੱਠ, ਅਠਾਸੀ ਦੇ ਬਾਰਾਂ ਲੀਟਰ ਦੁੱਧ।
ਚੱਲ ਫੇਰ ਹੁਣ ਵੇਖੀ ਜੋ, ਜੇ ਤੂੰ ਇੱਕ ਹੋਰ ਗਿਆ ਈ, ਕੋਈ ਗੱਲ ਹੀ ਨਹੀਂ ਕੁਲਦੀਪ ਸਿਆਂ ਆ।
ਸਤਾਸੀ ਹਜ਼ਾਰ ਦੀ ਸੰਧੂ ਸਾਹਿਬ,
ਹਾਂ,
ਸਤਾਸੀ ਦੀ।
ਬਾਰਾਂ ਲੀਟਰ ਆ, ਗਿਆਰਾਂ ਦੀ ਕੋਈ ਧਾਰ ਵੀ ਨਾ ਕੱਢੇ ਭਾਵੇਂ ਇਹਦੀ।
ਕੋਈ ਗੱਲ ਹੀ ਨਹੀਂ ਜਰਾ। ਹਾਂ ਯਾਰ, ਫੇਰ ਆਂਦੇ ਹੁੰਦੇ ਘਰ ਦਾ ਸ਼ਿੰਗਾਰ ਆ ਕੁਲਦੀਪ ਸਿੰਘ, ਘਰ ਦਾ ਸ਼ਿੰਗਾਰ ਆ, ਘਰ ਦਾ ਸ਼ਿੰਗਾਰ ਵੇਖ ਸਿੰਘ, ਸਿੰਘ ਵੇਖ।
ਕਿਆ ਬਾਤ ਆ। ਬਾਕੀ ਮੋਹਰਾ ਦੇ ਬੱਚੇ ਲੈਣ ਨੂੰ ਟੌਪ ਦੀ ਕੱਟੀ।
ਹਾਂ, ਤੇ ਬਾਕੀ ਦੋਵੇਂ ਟਾਈਮ ਭਾਰੇ ਤੇ ਕੋਈ ਟੀਕਾ ਨਹੀਂ, ਵੱਟਾ ਨਹੀਂ।
ਟੌਪ ਟੌਪ ਦੀ ਟੌਪ।
ਹਾਂ,
ਓਕੇ, ਇਹਦਾ ਹੁਣ
ਇਹ ਚੈੱਕ ਪਾਸ ਹੈ।
ਇਹ ਚੈੱਕ ਪਾਸ। ਇਹ ਹੈਗੀ ਸਾਢੇ ਸੱਤਾਂ ਦੀ ਆ, ਆਪਾਂ ਸੱਤਾਂ ਦੀ ਕਰਕੇ ਦੇਣੀ ਆ।
ਅੱਛਾ, ਓਕੇ, ਸੱਤ ਮਹੀਨਿਆਂ ਦੀ ਗੱਭਣ,
ਪੰਜ ਦਸ ਲੀਟਰ ਦੁੱਧ ਠੰਡਾ।
ਹਾਂ, ਤੇ ਪੰਜ ਲੀਟਰ ਦੁੱਧ ਦੋਵੇਂ ਟਾਈਮ।
ਹਜੇ ਵੀ ਪੰਜ ਲੀਟਰ।
ਮੈਂ ਨਾ ਮਾਲਕ ਨੇ ਦਿੱਤੇ ਯਾਰ ਕਹਿੰਦੇ।
ਕਿਆ ਬਾਤ ਆ।
ਹਾਂ, ਇਹ ਜਦੋਂ ਮਾਲਕ ਮਾਲਕ ਜਿਹੜਾ ਰਹਿਮਤ ਕਰੇ ਨਾ, ਇਹ ਕੰਮ ਉਦੋਂ ਹੀ ਬਣਦਾ ਕੁਲਦੀਪ ਸਿੰਘ, ਉਸ ਤਰ੍ਹਾਂ ਨਹੀਂ ਬਣਦਾ,
ਹਾਂ ਵਾਕਿਆ ਕਹਿੰਦਾ ਜਦੋਂ ਉਹ ਵੱਲ ਆ ਤੇ ਫੇਰ ਕਾਹਦਾ ਹਾਂ ਨਾ, ਜਦੋਂ ਉਹਦੀ ਰਹਿਮਤ ਆ ਤੇ ਫਿਰ ਸਾਰਾ ਕੁਝ ਹੀ ਆ।
ਉਹ ਉਸ ਤਰ੍ਹਾਂ ਨਹੀਂ ਬਣਦਾ। ਹਾਂ, ਇਹ ਕਈ ਵਾਰ ਵੇਖਿਆ ਸਾਰੀ ਦਿਹਾੜੀ ਭੱਜੇ ਫਿਰੀਦਾ ਤੇ ਕਈ ਵਾਰ ਪਹੂ ਲਾਗੋਂ ਹੀ ਬਣ ਜਾਂਦਾ। ਉਹ ਗੱਲ ਇਹ ਰੱਬ ਨੇ ਦਿੱਤੇ ਆ।
ਵਾਕਿਆ ਹੀ ਇਹ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜ ਲੀਟਰ ਦੁੱਧ, ਸੂਆ ਦੂਜਾ,
ਹਾਂ, ਫਿਰ ਝੋਟੀ ਦੀ ਐਰ ਕੇ ਪਹਿਲੇ ਸੂਏ ਚੱਲਣ ਦੀ ਗਾਂ, ਦੂਜੇ ਸੂਏ ਦੀ ਗੱਭਣ ਆ।
ਦੂਜੇ ਸੂਏ ਨੂੰ ਗੱਭਣ।
ਹਾਂ, ਖਿੱਚ ਲੈ ਮੁੜ ਕੇ ਪਾਣੀ ਪੀ ਲੈ ਪੁੱਤ।
ਕੋਈ ਨਹੀਂ,
ਚੱਲ ਆ ਜਾ ਪੁੱਤ ਬਾਹਰ ਤੇਰੀ।
ਚੱਲ ਆਈਆਂ ਵੜੀਆਂ ਉਹ ਝੋਟੀ ਆਊ ਨਾ।
ਹਾਂ ਨਹੀਂ ਚੰਗੀ ਆ,
ਹਾਂ, ਇਹ ਆ ਐਵੇਂ ਹਰਿਆਣੇ ਦੀ ਆਖਦੀ, ਇਹ ਇੱਧਰ ਦੀ ਆ।
ਵਾਕਿਆ ਹੀ ਸਿਆਣੀ ਗੱਲ ਆ, ਕੋਈ ਸ਼ੱਕ ਨਹੀਂ।
ਭਾਵੇਂ ਬੇਸ਼ੱਕ ਹਰਿਆਣੇ ਵਾਲੀ ਦੀ ਕੱਟੀ ਹੋਵੇ, ਉਹ ਗੱਲ ਵੱਖ ਆ।
ਹਾਂ
ਝੋਟੀ ਦੇ ਸਫਾਈਆਂ ਵੜੀਆਂ ਫਿਰ ਦੋਵੇਂ ਟਾਈਮ ਚੋਈ ਦੀ ਆ,
ਤੇ ਬਾਕੀ ਥਣ ਚੰਗਾ,
ਕੋਈ ਟਾਈਮ ਨਹੀਂ ਸ਼ੈਮ ਨਹੀਂ, ਲੈ ਚੌਂ ਪੈਰੀ ਏਡਾ ਹੀ ਚੱਡਾ ਹੋਊਗਾ। ਤੇ ਤੂੰ ਸੋਚ ਰਹਿ ਗਏ ਢਾਈ ਮਹੀਨੇ, ਨਹੀਂ ਤੇ ਚਾਰ ਮਹੀਨੇ ਜਦੋਂ ਪਹੂ ਨੂੰ ਹੋ ਜਾਂਦੇ ਕੁਲਦੀਪ
ਵਾਕਿਆ ਹੀ ਚੰਗੀ।
ਬਾਕੀ ਮਨਜਾਦਾ ਨਹੀਂ ਚੰਗਾ ਨਾ ਖਰੇ
ਸਿੰਘ ਤੋਂ ਭੱਜ ਜਾਂਦਾ।
ਛੱਡੀਆਂ
ਉੱਥੇ ਬੰਨ ਲਾ, ਵਿਖਾ ਦੇਣੇ ਕਾਹਲ ਆਉਂਦੀ, ਉੱਥੇ ਬੰਨ ਲਾ।
ਛਿੱਗੀ ਆ।
ਛਿੱਗੀ ਛਿੱਗੀ ਛਿੱਗੀ, ਕਿਆ ਬਾਤ।
ਹਾਂ, ਉਡੂ ਉਡੂ ਕਰਦੀ ਆ ਤੇ ਕਿ ਥਾਂ 'ਚ ਕੋਈ ਨਾ ਧਾਰ ਦਾ ਵਾਧਾ ਨਾ ਘਾਟਾ ਕੀਆਂ।
ਇਵੇਂ ਇਵੇਂ ਹੁੰਦੀ ਆਦਤ ਪਸ਼ੂਆਂ ਦੀ, ਕਰਦੀਆਂ ਇਹ।
ਆਹੋ,
ਤੋਕੜ ਗੱਭਣ, ਚੈੱਕ ਪਾਸ, ਚੰਗੀ ਝੋਟੀ।
ਚੈੱਕ ਪਾਸ। ਇਹ ਜੇ ਕੋਈ ਲਾਗੇ ਬੰਨੇ ਦਾ ਉਹ ਡਾਕਟਰ ਲੈ ਕੇ ਆਵੇ, ਜੇ ਦੂਰੋਂ ਭਰਾ ਨਹੀਂ ਆਉਂਦਾ ਆਪਾਂ ਨੂੰ ਪੰਜਾਂ ਸੱਤਾਂ ਦਿਨਾਂ 'ਚ ਜਵਾਬ ਦੇਵੇ। ਜੇ ਕੋਈ ਡਾਕਟਰ ਵੱਧ ਘੱਟ ਆਂਦਾ ਵਾ, ਅਸੀਂ ਸੱਤਾਂ ਮਹੀਨੇ ਦੀ ਕਰਕੇ ਦਿੰਨੇ ਆ।
ਬਾਕੀ ਇਹਦੀਆਂ ਧਾਰਾਂ
ਜੇ ਕੋਈ ਵੱਧ ਘੱਟ ਕੋਈ ਨਿਕਲਦੀ ਆ ਤੇ ਆਉਣ ਜਾਣ ਦਾ ਕਿਰਾਇਆ ਸਾਡਾ, ਅਸੀਂ ਕਰਾਈ ਚੈੱਕ।
ਓਕੇ।
ਉਹ ਸਾਢੇ ਸੱਤ ਆਂਦਾ ਹੈ, ਆਪਾਂ ਸੱਤਾਂ ਦੀ ਕਰਕੇ ਦੇਣੀ ਆ।
ਆ ਦੂਜੀ ਮੱਝ ਨਾਲ ਮਾਰ ਧਾਰਾਂ ਵਿਖਾ ਦਈਏ ਇਹਦੀ।
ਤੇ ਬਾਪੂ ਜੀ ਇਹਦਾ ਦੇ ਕਿੰਨੇ ਦੀ ਦਈਏ ਆਪਾਂ?
ਇਹ ਹਾਂ, ਭਾਵੇਂ ਅਗਲਾ ਚਾਰ ਚਵਾਈਆਂ ਕਰੇ, ਹੁਣ ਚੋ ਚੋ ਕੇ ਵਿਖਾਈਏ ਤੇ ਵੀਡੀਓ ਲੰਮੀ ਹੁੰਦੀ ਆ ਆਪਣੀ, ਮੁੜ ਕੇ ਭੈਣ ਭਰਾ ਕੇ ਇਤਰਾਜ਼ ਕਰਦੇ ਵੀਡੀਓ ਲੰਮੀ ਨਾ ਬਹੁਤੀ ਬਣਾਓ, ਭੈਣ ਭਰਾਵਾਂ ਦਾ ਵੀ ਆਪਾਂ ਨੂੰ ਡਰ ਰਹਿੰਦਾ ਵਾ।
ਧਾਰਾ ਧੂਰਾ ਆਪੇ ਮਾਰ ਲੂ ਅਗਲਾ ਕੇ, ਡਰ ਰਹਿੰਦਾ ਰਹਿੰਦਾ ਉਹਨਾਂ ਦੇ ਸਿਰ ਤੇ ਤਾਂ ਆਪਾਂ।
ਨਹੀਂ ਠੀਕ ਆ। ਹਾਂ, ਤੇ ਇਹ ਕੀ ਨਾ ਵਾ, ਹਾਂ ਜਾਂ ਇਹ ਆਪਾਂ ਕੀ ਨਾ ਵਾ, ਮਤਲਬ ਕੋਈ ਨਾ ਦੇ ਲਈ ਜਿਹੜੀ ਆ ਛਿਹੱਤਰ ਹਜ਼ਾਰ ਦੀ ਆ।
ਅੱਛਾ ਇਹ ਇਹ ਕੱਢੂ
ਆ ਇੱਕੇ ਨੇ ਪੌੜੀਆਂ ਉਤਰ ਜੀਏ,
ਪਝੱਤਰ ਦੀ ਦੇ ਦਿਓ, ਕੋਈ ਗੱਲ ਨਹੀਂ, ਪਝੱਤਰ ਹਜ਼ਾਰ ਦੀ ਦੇ ਦਈਏ।
ਰੇਟ ਤੇ ਅੱਗੇ ਬੜਾ ਜਾਇਜ਼ ਕੀਤਾ ਹੈ।
ਪਝੱਤਰ ਛਿਹੱਤਰ ਚ ਕੀ ਹੈ?
ਚਲ ਕੋਈ ਗੱਲ ਹੀ ਨਹੀਂ, ਹੋਰ ਆਏਗਾ ਤਾਂ ਮਾਨਤਾਨ ਦੇ ਕੇ ਘਲਾਵਾਂਗੇ, ਤੇ ਆਏਗਾ ਤਾਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਪਝੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਪਝੱਤਰ ਹਜ਼ਾਰ ਦੀ।
ਹਾਂ, ਬਾਕੀ ਢਾਈਆਂ ਮਹੀਨਿਆਂ ਦੀ ਕੀ ਨਾ ਪਿੱਛੇ ਢਾਈ ਮਹੀਨੇ ਰਹਿ ਗਏ ਆ, ਤੇ ਤੂੰ ਸੋਚ ਇਹ ਤੇ ਆਪ ਬਦੋ ਬਦੀ ਛੱਡਿਆ ਛੱਡਣੀ ਆ।
ਹਾਂ, ਵਾਕਿਆ।
ਪੰਜ ਕਿਲੋ ਦੁੱਧ
ਹਾਂ, ਪੰਜ ਕਿਲੋ ਦੁੱਧ
ਤੇ ਆਹ ਕੀ ਹਿਸਾਬ ਆ ਵੀ ਝੂਠ ਮੈਂ ਚੰਗੀ ਨਹੀਂ?
ਇਹਦੇ ਮਗਰ ਆ ਕੱਟੀ ਏ।
ਓਕੇ। ਤੇ ਗਾਂ ਗੱਬਣ ਗੁੱਬਣ
ਵੇਖ। ਇਹਨੂੰ ਕੀ ਨਾ ਵਾ, ਮਤਲਬ ਇਹਨੂੰ ਸਵਾ ਹੋ ਗਿਆ ਜਾਂ ਡੇਢ ਹੋ ਗਿਆ।
ਡੇਢ ਮਹੀਨਾ ਮਹੀਨਾ ਡੇਢ ਮਹੀਨਾ ਦੱਸਦੇ ਆ।
ਇਹ ਜਲਵਾ ਕਿਤਨਾ ਵਾ, ਕਈ ਵਾਰ ਤਾਂ ਆਪਾਂ ਸੌਦਾ ਕਰਦੇ ਆ ਨਾ ਤੇ ਭੈਣ ਭਰਾ ਆਖ ਦਿੰਦੇ ਜਿਹੜਾ ਇਹ ਦੱਸ ਦਈਏ। ਇਹ ਜਦੋਂ ਮੱਝ ਘਰੇ ਆ ਗਈ ਆ ਉਦੋਂ ਮਗਰੋਂ ਸਾਨੂੰ ਫੋਨ ਕੀਤਾ, ਵੀਰ ਮੇਰਿਆ ਇਹਨੂੰ ਡੇਢ ਮਹੀਨਾ ਮੱਝ ਨੂੰ ਹੋ ਗਿਆ ਜੋ। ਇਹੋ ਜਿਹੇ ਬੰਦੇ ਵੀ ਦੁਨੀਆ ਤੇ ਹੈਗੇ ਜੋ,
ਇਹ ਮਹਾਰਾਜ ਕਿਰਪਾ ਕਰੇ ਨਿਕਲੂਗੀ ਵੀ ਗੱਬਣ, ਹਨਾ?
ਮਤਲਬ ਇਹੋ ਜਿਹੇ ਬੰਦੇ ਵੀ ਹੈਗੇ ਹੀ।
ਹਾਂ ਬਿਲਕੁਲ ਬਿਲਕੁਲ।
ਹਾਂ, ਇਹ ਉਹ ਵੀ ਬੰਦੇ ਸੁਣਦੇ ਹੋਣਗੇ, ਜੋ ਉਹਨਾਂ ਨੇ ਕਿਹਾ ਆਪਾਂ ਉਹ ਦੱਸਣਾ ਵਾ, ਜੋ ਉਹਨਾਂ ਨੇ ਕਿਹਾ ਉਹ ਵੀ ਸੁਣਦੇ ਹੋਣਗੇ।
ਓਕੇ,
ਕਿਉਂ ਆਂਦੇ ਹੁੰਦੇ ਆ ਜੇ ਜੋ ਦੱਸਿਆ ਇਹਨੂੰ ਆਪਾਂ ਦੇਣੀ ਖਾਲੀ ਕਰਕੇ, ਪਰ ਇਹਨੂੰ ਜਾਣੀ ਕਿ ਸਵਾ ਤੇ ਡੇਢ ਮਹੀਨੇ ਦੇ ਵਿੱਚ ਟਾਈਮ ਹੋ ਗਿਆ ਨਵੀਂ ਹੋਈ ਨੂੰ।
ਸਿਆਣੀ ਗੱਲ ਆ। ਓਕੇ,
ਤੇ ਬਾਕੀ ਇਹ ਕਿਹੜੀ ਗਾਂ ਵਾ ਜਿਹਨੇ ਫੇਰ ਖਾਣਾ ਕੁਲਦੀਪ ਸਿੰਘ ਨਿਕਲ ਆਉਣੀ ਏ।
ਹਾਂ। ਤੇ ਦੁੱਧ ਹੋਣਾ?
ਦੁੱਧ ਦੇ ਥੱਲੇ ਦਸ ਲੀਟਰ ਨੌ ਦੀ ਗਰੰਟੀ ਦਵਾਂਗੇ ਕੋਈ ਆਨਲਾਈਨ
ਨੌ ਲੀਟਰ ਦੀ ਭਾਵੇਂ ਕੋਈ ਧਾਰ ਵੀ ਨਾ ਮਾਰੇ। ਆਹ ਕੱਟੀ ਆ ਮਗਰ ਵਿਖਾ ਦੋ,
ਓਕੇ। ਸੂਆ ਕੱਟੀ ਵੇਖ ਕੇ ਲਾ ਲੈ,
ਕਿ ਕੱਟੀ ਬੱਚਾ ਆਪਾਂ ਨਾਲ ਆ ਤੇ ਨਾਲ ਹੀ ਦੇ ਦੇਣਾ, ਨਹੀਂ ਤੇ ਆ ਕੁੜੀ ਦਸ ਹਜ਼ਾਰ ਦੀ ਤੇ ਕੱਟੀ ਆ ਹੈ
ਆਹੋ, ਤੇ ਕਹਿ ਦੇਵੇ ਪਹਾੜੇ ਤੇ ਲਾ ਲਈ।
ਜੇ ਕਟਾਉਣੀ ਹੋਵੇ ਕਿਸੇ ਨੇ ਭਾਵੇਂ ਕਟਾ ਵੀ ਦੇਵੇ, ਆਪਣੀ ਮਰਜ਼ੀ ਆ ਕਿਸੇ ਦੀ।
ਪਹਾੜੇ ਤੇ। ਹਾਂ, ਕੋਈ ਜੇ ਕਿਸੇ ਨੇ ਕੋਈ ਆਪਾਂ ਨੂੰ ਕੋਈ ਅੱਠ ਨੌ ਹਜ਼ਾਰ ਦੀ ਕੱਟੀ ਛੱਡਦਾ ਉਹਦਾ ਕੱਟੀ ਰੱਖ ਲਾਂਗੇ, ਪਰ ਮਿਲਦੀ ਕੱਟੀ ਤੇ ਆ, ਮਿਲਦੀ ਕੱਟੀ ਤੇ ਆ।
ਇਹ ਮਿਲਦੀ ਮਿਲਦੀ ਕੱਟੀ ਤੇ ਆ, ਕੱਟੀ ਦੇਵਾਂਗੇ ਨਾਲ ਆਪਾਂ।
ਹਾਂ, ਉਹ ਤੈਨੂੰ ਦੱਸੀ ਗੱਲ
ਬਾਕੀ ਚੋਣ ਚਾਣਾ ਖਰਾ ਭਾਜੀ।
ਓਕੇ।
ਪੈ ਇੱਕ ਨੰਬਰ ਤੇ। ਬੇਸ਼ੱਕ ਕੱਟੀ ਛੱਡ ਕੇ ਧਾਰਾ ਮਰਾ ਦੇ, ਬੇਸ਼ੱਕ
ਰੇਟ
ਰੇਟ
ਛੱਡ ਕੱਟੀ ਧਾਰਾ ਮਰਾ, ਮੈਂ ਅਗਲੀ ਨੂੰ ਦੱਸਦਾ ਡਿਟੇਲ।
ਸੋਚ ਤਾਂ ਲਈਏ ਹੁਣ।
ਰੇਟ ਧਾਰਾ ਮਰਾ ਦੇ, ਰੇਟ ਦਾ ਹੋਇਆ ਹੀ ਹੋਇਆ ਤੇ
ਨਹੀਂ, ਜੇ ਕੱਟੀ ਖੜਨੀ ਆ ਤੇ ਅਠੱਤਰ ਹਜ਼ਾਰ ਦੀ, ਇਸ ਦੀ ਜਿਹੜੀ ਗੱਲ ਆ।
ਆ
ਜੇ ਕੱਲੀ ਖੜਨੀ ਆ ਤੇ ਫਿਰ ਸੱਤਰ ਦੀ ਦੇ ਦਾਂਗੇ।
ਸੱਤਰ ਦੀ ਦੇ ਦਾਂਗੇ।
ਓਕੇ।
ਹਾਂ,
ਜੇ ਕੱਟੀ ਲੈਣੀ ਆ ਤੇ ਅਠੱਤਰ ਹਜ਼ਾਰ
ਆਹ ਗੱਲ ਬਾਤ
ਸੱਤਰ ਦੀ, ਹਾਂ ਸੱਤਰ ਦੀ।
ਦੀ, ਤੇ ਜੇ ਕੱਲੀ ਲੈਣੀ ਤੇ ਸੱਤਰ ਹਜ਼ਾਰ ਦੀ।
ਹਜ਼ਾਰ ਦੀ ਸਿੱਧੀ ਜਿਹੜੀ ਗੱਲ ਆ।
ਬਾਕੀ ਸੀਲ ਸਾਊ ਆ,
ਕੋਈ ਇਹਦੇ ਚ ਕੋਈ ਗੱਲ ਨਹੀਂ, ਥੋੜਾ ਬਹੁਤਾ ਕੋਈ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਬਾਕੀ ਉਹ ਸੀਲ ਸਾਊ ਆ,
ਮੈਂ ਨਾ ਕਿਤੇ ਗੱਲਾਂ ਹੀ ਗਾਂ ਕੱਟੀ ਦੇ ਮਿਲਦੀ ਦੋਵੇਂ ਟਾਈਮ ਤੇ।
ਹਾਂ ਸੀਲ ਤੇ ਮਰਜ਼ੀ ਛੱਡ ਕੇ ਚੋਣ ਦੇ।
ਚੰਗੀ ਆ,
ਹਾਂ, ਇੱਕ ਇਹ ਨਹੀਂ, ਇਹ ਦੂਜੇ ਵੀ ਉਹ ਆਖਦੀ ਹੈ, ਤੀਜੇ ਵੀ ਉਹ ਆਖਦੀ ਆ।
ਨਵੀਂ ਝੋਟੀ।
ਆਈ ਬੁੱਢੇ ਨੂੰ ਫੱਟੀ ਵੀ ਲਿਆ ਦੇ, ਫੇਰ ਜਲਵਾ ਵਿਖਾ ਦਿੰਨੇ ਹੋਣੇ ਤੇ ਆ ਚੋ ਚੋ ਏਡੇ ਹੋਏ ਕੁਲਦੀਪ ਸਿਆ।
ਹਾਂ, ਲੈ ਜਵਾਨੀ ਵਾਲਾ, ਵਾਕਿਆ ਹੀ ਸਹੀ ਗੱਲ ਆ।
ਆ
ਪਸ਼ੂਆਂ 'ਚ ਬਾਪੂ ਐਡਾ ਹੋ ਗਿਆ।
ਪਹੁਆਂ ਮੈਂ ਅਠਾਰਾਂ ਉੱਨੀ ਸਾਲ ਦਾ ਸੀ ਜਦੋਂ ਦਾ। ਕਈਆਂ ਕੋਲ ਤੇ ਭਰਾਵਾਂ ਕੋਲ ਮਾਇਆ ਹੁੰਦੀ, ਉਹ ਵਪਾਰ ਕਰਦਾ ਨਾ, ਪਹੂ ਨੂੰ ਪੱਠੇ ਨਹੀਂ ਪਾਏ ਹੁੰਦੇ ਕਈਆਂ ਨੇ ਵੀਰ। ਜਿਹੜੇ ਪੱਠੇ ਪਾਉਣੇ ਆ, ਗਰੀਬੀ ਦਾ ਵਿੱਚ ਉੱਠਦਾ, ਉਹਨੂੰ ਪਹੂ ਬਾਰੇ ਜ਼ਿਆਦਾ ਪਤਾ ਹੁੰਦਾ।
ਹਾਂ ਹਾਂ, ਆਪਾਂ ਥੱਲਿਓਂ ਉੱਠੇ ਆ।
ਹਾਂ, ਕਈਆਂ ਨੂੰ ਕੀ ਸੋਨੇ ਦੇ ਚਮਚੇ ਮੂੰਹ 'ਚ ਪਹਿਲਾਂ ਹੀ ਲੱਗੇ ਹੁੰਦੇ ਆ ਨਾ, ਉਹਨਾਂ ਦਾ ਵਪਾਰ ਹੋਰ ਹਿਸਾਬ ਦਾ ਵੀਰ ਹੁੰਦਾ ਵਾ। ਹਾਂ, ਨਹੀਂ ਸਹੀ ਗੱਲ, ਭਾਵੇਂ ਕੋਈ ਗੁੱਸਾ ਕਰੇ।
ਵਾਕਿਆ ਹੀ ਨਹੀਂ, ਸਿਆਣੀ ਗੱਲ।
ਹਾਂ, ਪਹੂਆਂ ਦੀ ਕਦਰ ਦਾ ਪਤਾ ਫੇਰ ਲੱਗਦਾ ਵਾ ਜਿਹਨੇ ਪੱਠੇ ਹੱਥੀਂ ਪਾਉਣੇ ਆ।
ਹਾਂ, ਜਿਹੜਾ ਥੱਲਿਓਂ ਉੱਠਿਆ।
ਹਾਂ, ਆ ਆ ਲੈਂਦੇ ਆ ਲੈਂਦੇ ਆ ਲੈਂਦੇ ਆ ਲੈਂਦੇ ਆ ਲੈਂਦੇ ਹੋਰ ਯਾਰ ਕਿ ਥਾਨ ਵੇਖ ਲੱਗਾ ਵੇ ਆ ਜਿਹੜੀ ਮੂਲੀ ਨਹੀਂ ਤੁਰੀ ਜਿਹਦੇ ਪੱਤੇ ਘੱਟ ਹੁੰਦੇ ਕੁਲਦੀਪ ਸਿੰਘ, ਉਹ ਥਾਣਿਆ।
ਹਾਂ ਨਹੀਂ ਹਾਂ ਉਹ ਥਾਂ
ਲੈ ਤੂੰ ਵੀ ਧਾਰ ਲਈ, ਲੈ ਤੂੰ ਕੀ ਆਖੇਂਗੀ? ਲੈ ਹੈ ਇਹ ਕੁਲਦੀਪ ਭਾਈ ਛੱਤ ਨਾ ਚੜਾ ਦਈਏ ਤੇ ਹੈ ਆ ਹੈ।
ਮੈਂ ਕਿਸੇ ਦੀ ਨਹੁੰ ਧੀ ਨਾ ਘੱਟ ਹੈ। ਆਏ ਹਾਏ ਹਾਏ ਹਾਏ, ਅੱਜ ਲਾਤੀ ਛੱਤ ਨਾ।
ਉਹ ਤੈਨੂੰ ਦੱਸੀ ਗੱਲ ਆ। ਆ ਜੋ ਪਿਛਲਿਆਂ ਦੀ ਵੀਰ ਕਿਤੇ ਭੂਰ ਛੱਟਾ ਕੋਈ ਗੱਲਬਾਤ ਹੀ ਨਹੀਂ ਤੇ ਹੈ।
ਓਕੇ।
ਵੇਖ ਚਵਾਈ
ਗਰਲਾਲ ਕਹਿੰਦਾ ਬਾਪੂ ਤੂੰ ਚੋ ਵਸੇ, ਕਹਿੰਦਾ ਲਿਆ ਵਿਖਾਈਏ ਜਲਵਾ।
ਵੇਖ, ਐਵੇਂ ਆਖਣ ਨੂੰ ਵੇਖਣਾ ਜਿਤਨਾ ਥਾਣ ਆ ਕੁੜੀ ਆ ਮਲਕ ਦੇ ਮਲੈਮ।
ਓਕੇ।
ਕੁਲਦੀਪ ਸਿੰਘ ਪੈਸੇ ਲਾਈ ਦੇ ਆ, ਚਵਾਈ ਪਹਿਲਾਂ ਵੇਖ ਕੇ ਥੋੜਾ ਚਵਾਈ ਦਾ ਡੰਗਰ ਮਾੜਾ ਹੋਵੇ ਵੀਰ ਆਂਦੇ ਹੁੰਦੇ ਆ ਭੈਣ ਭਰਾ ਨੇ ਚੋਣਾ ਹੁੰਦਾ, ਕਈ ਬੀਬੀਆਂ ਚੋਣਾ ਹੁੰਦਾ, ਬਜ਼ੁਰਗ ਚੋਣਾ ਹੁੰਦਾ ਹੈ।
ਗਾਂ ਆਪਾਂ ਵੇਚਣੀਆਂ ਵੀ ਆ। ਹਾਂ ਨਹੀਂ ਚੰਗੀ ਆ, ਬਸ ਕਰ ਗਏ।
ਵੇ ਚਵਾਈ ਚਵਾਈ ਦੀਆਂ ਗੱਲਾਂ ਗਾਂ, ਬਾਕੀ ਆ ਜਿਹੜਾ ਪਹੂ ਧਾਰ ਤੇ ਇਹਦੀ ਤੇ ਗੱਲ ਗਾਂ ਵਾ ਨਾ।
ਓਕੇ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਤੇ ਬਾਕੀ ਕੀ ਨਾ ਕੁਲਦੀਪ ਸਿੰਘ ਨਿਕਲ ਪੱਕਾ ਆਉਣੀ, ਆਪਾਂ ਦੇਣੀ ਖਾਲੀ ਕਰਕੇ ਨਿਕਲਣੀ ਪੱਕਾ ਵੀਰੇ, ਕਿਹੜੀ ਗਾਂ ਵਾ।
ਵਾਕਿਆ ਹੀ ਸਿਆਣੀ, ਵਾਕਿਆ ਹੀ।
ਹਾਂ
ਤੇ ਕੱਟੀ ਸਨੇ ਅਠੱਤਰ ਹਜ਼ਾਰ ਦੀ ਤੇ ਕੱਲੀ ਲੈਣੀ ਸੱਤਰ ਹਜ਼ਾਰ ਦੀ।
ਅਠੱਤਰ ਦੀ ਕੱਲੀ ਸੱਤਰ ਦੀ
ਇਹਦਾ ਫਿਰ ਮੇਲਾ ਲੁੱਟ ਲੋ ਤੇ ਕਰ ਦਿਓ ਵੇਲਾ।
ਲੁੱਟ ਪੱਕਾ ਇਹਦੇ ਮਨਾਂ ਤੇ ਨਿਕਲਣੀ ਨਿਕਲਣੀ ਆਪਾਂ ਖਾਲੀ ਕਰਕੇ ਦੇਣੀ ਮੱਝ ਪੱਕਾ ਸੂਹ ਵਾਲੀ ਨਿਕਲ ਆਉਣੀ ਹੈ, ਕਿਹੜੀ ਗਾਂ ਵਾ।
ਬਾਕੀ ਸੰਧੂ ਸਾਹਿਬ ਆ ਘਰ ਦੀ ਝੋਟੀ ਜੇ ਆਪਣੀ।
ਹਾਂ
ਅੱਛਾ ਘਰ ਦੀ।
ਹਾਂ,
ਚੱਲ ਨਹੀਂ ਕਰ ਦਈਏ।
ਮਲੇ ਦਾ ਸੂਆ ਪੀਤਾ ਵਾ ਆਪਾਂ।
ਓਕੇ, ਬੜਾ ਅੱਛਾ ਚੰਗੀ ਝੋਟੀ ਆ ਦੁੱਧ ਨੂੰ।
ਹਾਂ
ਹਾਂ, ਇਹਨੂੰ ਕੋਈ ਮਹੀਨੇ ਤੋਂ ਦੋ ਚਾਰ ਦਿਨ ਉਧਰ ਹੋਣਗੇ ਜਾਂ ਉਧਰ ਹੋਣਗੇ, ਇਹਨੂੰ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਜੇ।
ਹਾਂ ਚੰਗੀ ਚੰਗੀ ਦੇ
ਬੱਚਾ ਹੈ ਨਹੀਂ?
ਨਹੀਂ, ਬੱਚਾ ਨਹੀਂ ਹੈਗਾ।
ਓਕੇ
ਪਿਛਲਾ ਸੂਆ ਵੀ ਪੀਤਾ ਵਾ, ਐਰਕਾਂ ਦੀ ਇਹਨੂੰ ਦੋ ਢਾਈ ਮਹੀਨੇ ਸੂਈ ਨੂੰ ਹੋ ਗਏ ਆ, ਕੋਈ ਸੱਚ ਦੱਸਣੀ ਗੱਲ ਦੋ ਹੋ ਗਏ ਹੁਣ, ਸਵਾ ਦੋ ਹੋ ਗਏ ਹੁਣ।
ਓ ਠੀਕ ਆ।
ਇੱਥੇ ਕਮਲ ਟਾਈਮ ਹੋ ਗਿਆ ਇਹਨੂੰ।
ਹਾਂ
ਓਕੇ, ਦੁੱਧ
ਦੁੱਧ ਇੱਥੇ ਲਿਆ ਬਾਰਾਂ ਲੀਟਰ ਪੱਕਾ।
ਪੱਕਾ। ਝੋਟੀ ਚਾਰੂ ਚੂਰੂ ਚੰਗੀ ਹੈ ਨਾ?
ਸਾਢੇ ਗਿਆਰਾਂ ਲੀਟਰ ਦੀ ਤੇ ਅਗਲਾ ਧਾਰ ਵੀ ਨਾ ਮਾਰੇ।
ਓਕੇ।
ਮੈਂ ਤੈਨੂੰ ਦੱਸਿਆ ਮੈਂ ਕੀ ਚੱਕਰ ਆ, ਆਪਾਂ ਡਰਦੇ ਕੀ ਨਾ ਵਾ, ਪਾਈਆ ਅੱਧਾ ਕਿਲੋ ਘੱਟ ਦੱਸਣ ਵਾਲੇ ਆ।
ਹਾਂ ਵਾਕਿਆ ਹੀ
ਹਾਂ
ਨਹੀਂ ਠੀਕ ਆ।
ਬਾਕੀ ਧਾਰਾਂ ਇਹਦੀਆਂ ਤੁਹਾਨੂੰ ਮਰਾ ਦਿੰਨਾ, ਬਹੁਤ ਸੀਲ ਝੋਟੀ ਹੈ।
ਚੱਕ ਕੇ ਪਹਾੜੇ ਵਾਲੀ ਇਹਦੀਆਂ ਵੀ ਕਹਿੰਦਾ ਧਾਰਾ ਮਰਾਉਂਗਾ ਤੁਹਾਨੂੰ।
ਹਾਂ ਉਹ ਤੈਨੂੰ ਦੱਸ ਧਾਰ ਵੇਖੀ ਹੋਵੇ ਭੈਣ ਭਰਾ ਚਲੋ ਆਂਦੇ ਹੁੰਦੇ ਆ।
ਰਹਿਣ ਦੇ ਫੱਟੀ
ਲੈ ਲਾ ਫੱਟੀ, ਕੋਈ ਗੱਲ ਨਹੀਂ, ਲੱਤ ਚ ਰਾੜ ਪਈ ਨਾ ਤੇਰੇ ਵੀ ਤਦ ਕਰਕੇ।
ਲਓ ਸੱਜਣੋ, ਆ ਲੈਣ ਦਿਓ ਕਰਮ ਵਾਲੀ ਨੂੰ, ਦੋਵੇਂ ਟਾਈਮ ਹੀ ਪਹਾੜੇ ਤੇ।
ਭਾਵੇਂ ਅਗਲਾ
ਬਾਕੀ ਐ ਧੱਕ ਕਰ ਜਾਂਦੀ ਪਛਾਣ ਨੂੰ।
ਓਕੇ,
ਭਾਵੇਂ ਅਗਲਾ ਚੌਂ ਭਾਂਡਿਆਂ ਚ ਚੋ ਕੇ ਵੇਖ ਲੇ ਤੇ ਅੱਡੋ ਅੱਡੀ ਕੁਲਦੀਪ ਸਿੰਘ ਅਗਲੇ
ਅੱਡੋ ਅੱਡੀ। ਸੱਜਣੋ ਪਸਮਾ ਕਰਿਆ ਹੀ ਆ। ਨਹੀਂ ਚੋਣ ਤਾਂ ਸ਼ਾਹ ਇਹਦਾ ਵੀ ਹੈ ਨਾ।
ਮੈਂ ਨਾ ਰੂਹ ਆ ਕੁਲਦੀਪ ਸਿੰਘ ਤੇ ਰੂਹ ਮਤਲਬ ਰੂਹ ਆ ਤੇ ਪਾ ਪਾ ਵਾ ਪਾ ਪਾ।
ਛਾਣ ਕੇ ਕਿੰਨੀ ਨਹੀਂ ਲੋੜ ਲਓ।
ਪਾਂ ਪਾਂ
ਹਾਂ ਉਹ ਜਿਸ ਤਰ੍ਹਾਂ ਆਂਦੇ ਹੁੰਦੇ ਨੀ ਮਿੱਤਰਾਂ ਦਾ ਨਾਂ ਚੱਲਦਾ, ਉਹ ਗੱਲ ਹੈ ਜਿੱਥੇ ਚੱਲ ਜੇ ਉਹ ਬੁੱਢਾ ਆਂਦੇ ਪਾਂ ਪਾ ਵਾਲਾ।
ਵਾਕਿਆ ਹੀ ਪਾਂ ਪਾਂ ਵਾਲਾ ਚੱਲਦਾ।
ਕਿਉਂ ਮਤਲਬ ਵਾਕਿਆ
ਇਹ ਕਿੰਨੇ ਦੀ ਦੇਣੀ ਹੈ ਸਾਹਿਬ?
ਨਾਲ ਖਾਣ ਖਿੱਚਣ ਖਾਣ ਖਿੱਚਣ ਦੀ ਵੀ ਨਹੀਂ ਲੋੜ।
ਲੋੜ ਏ।
ਬੇਫਿਕਰ ਹੋ ਜਾਓ।
ਇਹ ਆਪਾਂ ਹਾਂ ਨਾ ਕੀ ਨਾ ਵਾ, ਜਿਹਦੇ ਬੱਚਾ ਬੁੱਚਾ ਹੁੰਦਾ ਆਪਾਂ ਦੋ ਮਹੀਨੇ ਖਿੱਚੀ ਆ। ਇਹ ਹਾਂ ਨਾ ਜਿਹੜੀ ਆਪਾਂ ਨਾ ਦੇ ਲੈ ਜਿਹੜੇ ਕਿਰਾਂ ਪੌੜੀਆਂ ਉਤਰ ਜੀਏ, ਇਹ ਆਪਾਂ ਸੱਤਰ ਤੇ ਛੇ ਛਿਹੱਤਰ ਹਜ਼ਾਰ ਦੀ ਦੇ ਲੈ ਆਏ।
ਛਿਹੱਤਰ ਹਜ਼ਾਰ ਦੀ ਦੇ ਦਈਏ।
ਪੱਕੀ ਗੱਲ ਆ।
ਮੈਂ ਨਾ ਐਦੋਂ ਦੇ ਅੰਨ ਦਿਆ ਗਾੜੀ ਰੱਬ ਦਾ ਨਾਂ ਹੀ ਆ ਦੇ।
ਦੁੱਧ ਵੀ ਬਹੁਤ ਆ,
ਦੁੱਧ ਬਾਰਾਂ ਲੀਟਰ ਹੀ, ਕੋਈ ਘਰੇ ਚੋਂ ਤੇ ਬਾਰਾਂ ਲੀਟਰ ਮਰਾਵਾਂਗੇ ਆਪਾਂ।
ਮੈਂ ਨਾ ਬਹੁਤ
ਛੇ ਛੇ ਡੰਗ ਦਾ।
ਮੈਂ ਨਾ ਉਤਰ ਜਾਵੇ ਆਨਲਾਈਨ ਖੜਦਾ ਤੇ ਗਿਆਰਾਂ ਸਾਢੇ ਗਿਆਰਾਂ ਦੀ ਗਰੰਟੀ ਆ, ਇੱਥੇ ਆਉਂਦਾ ਤੇ ਆਪਾਂ ਬਾਰਾਂ ਲੀਟਰ ਮਰਾਵਾਂਗੇ।
ਕਿਆ ਬਾਤ,
ਹਾਂ, ਸੱਜੇ ਮੀਆਂ ਦੀ ਕੁਲਦੀਪ ਸਿੰਘ ਕੀ ਰੀਸ ਕਰਨੀ।
ਬਹੁਤੀ ਚਵਾਈ ਸੰਧੂ ਸਾਹਿਬ ਜੀ ਕਰਦਾ ਚੋਰੀ ਲਾਵਾਂਗੇ।
ਵਾਕਿਆ ਯਾਰ ਕੋਈ ਸ਼ੱਕ ਨਹੀਂ, ਬਹੁਤ
ਛੋਟ ਪੈਂਦੀ।
ਆਪਾਂ ਡੰਗਰ ਜਿਹੜੇ ਨਾ ਆਂਦੇ ਹੁੰਦੇ ਆ ਕੋਈ ਹਜ਼ਾਰ ਪੰਦਰਾਂ ਸੌ ਦੇ ਕੱਢਣ ਵਾਲੀ ਗੱਲ ਹੈ, ਪਿੱਛੇ ਮਾਲ ਫੇਰ ਲਿਆ ਵਾ।
ਚਵਾਈ ਲੱਗੀ ਆ।
ਚਾਰ ਡੰਗਰ ਤੇ ਅੱਜ ਹੀ ਲਏ ਨਾ, ਤੇ ਆਖੀ ਦਾ ਕੋਈ ਭੈਣ ਭਰਾ ਯਾਦ ਕਰੇ ਜਿੱਥੇ ਜਾਵੇ।
ਹਾਂ, ਓਕੇ,
ਹਾਂ ਕੀ ਨਾ ਕਈ ਨਾ ਕਈ ਨਾ ਕਈ ਨਾ ਭੈਣ ਭਰਾਵਾਂ ਨੂੰ ਦੂਜੀ ਵਾਰ ਵੀ ਯਾਦ ਕਰਨਾ ਪੈਂਦਾ ਵਾ।
ਵਾਕਿਆ
ਹਰ ਇੱਕ ਵੀਡੀਓ ਚ ਆਂਦਾ ਭੈਣ ਭਰਾ ਯਾਦ ਕਰੇ, ਉਹ ਕਈ ਨਾ ਦੂਜੀ ਤਰ੍ਹਾਂ ਵੀ ਯਾਦ ਕਰਨਾ ਪੈ ਜਾਂਦਾ ਜੋ ਕਈ ਨੂੰ ਨਖਸਮਾ ਪੈ ਜੇ। ਤੇ
ਹਾਂ, ਵਾਕਿਆ ਹੀ
ਕਈ ਵੀਰ ਦੱਸਦੇ ਗਿਆਰਾਂ ਵਾ, ਨਿਕਲਦਾ ਪੰਜ ਆ, ਤੇ ਅਗਲੇ ਤੇ ਆਪੇ ਯਾਦ ਕਰਨਾ ਵਾ।
ਵਾਕਿਆ ਹੀ ਸਹੀ ਗੱਲ।
ਸਾਡੇ ਕੋਲ ਇੱਥੇ ਆਉਂਦੇ ਵਿਚਾਰੇ ਤੇ ਧਾਈ ਮਾਰਦੇ, ਫੇਰ ਬਥੇਰਾ ਦੇਈਦਾ ਮਾਰ ਮੂਲ ਗਲੇਡੂ ਗਲੂਡੂ ਪੂੰਜੀ ਤੇ, ਪਰ ਮੁੜ ਕੇ ਉਹ ਫੇਰ ਵਗਣ ਲੱਗ ਪੈਂਦੇ ਆ।
ਹਾਂ, ਵਗਨ।
ਨਹੀਂ ਸਹੀ ਗੱਲ ਏ।
ਠੀਕ ਹੈ, ਠੀਕ ਹੈ, ਧੰਨਵਾਦ ਕਰ ਦਈਏ ਹੁਣ, ਬੁਲਾ ਦਈਏ ਫਤਿਹ।
ਹੈ ਫਤਿਹ ਬਣਾ ਦਈਏ ਤੇ ਹਾਂ ਆਂਦੇ ਆ ਵੇ ਜਲਵਾ ਹੈ ਕੱਟੀ ਉਦੋਂ ਵੱਧ ਆ ਤੇ ਜਿਆਦੀ ਸਿਰੇ ਲੱਗ ਗਈ ਨਾ, ਇਹ ਤੇ ਜਿਆਦੀ ਸਿਰੇ ਲੱਗ ਗਈ ਨਾ।
ਹੋਰ ਵਾਹਵਾ ਲੰਮਾ ਸਮਾਂ ਹੋ ਗਿਆ ਜੀ। ਹਾਂ, ਨਹੀਂ ਚੰਗੀ ਝੋਟੀ, ਉਦੋਂ ਵੱਧ ਤੇ ਇਹਦਾ ਤਾਂ ਮੁਫਤ ਤੋਂ ਮੁਫਤੀ ਵਾਲਾ ਹੀ ਕਰ ਜਮਾ ਹੀ।
ਚਲੋ ਕੋਈ ਗੱਲ ਨਹੀਂ, ਆਂਦੇ ਹੁੰਦੇ ਮਹਾਰਾਜ ਕਿ ਅਗਲੇ ਨੇ ਪੈਸੇ ਲਾਉਣੇ ਆ, ਕਰਮਾਂ ਵਾਲੇ ਬੱਚੇ ਦੁੱਧ ਪੀਣ ਦੁੱਧ ਪੀਣ।
ਹਾਂ, ਨਹੀਂ ਵਾਕਿਆ ਹੀ ਬਹੁਤ ਚੰਗੀ ਕੱਟੀ, ਚੁਆ ਬੜਾ ਚੰਗਾ।
ਉਹ ਜਿਹੜੀ ਹੈ ਨਾ ਤੂੰ ਆਖਣਾ ਕਿ ਕੁਲਦੀਪ ਸਿੰਘ ਵੀਡੀਓ ਲੰਮੀ ਹੁੰਦੀ ਆ, ਉਹ ਪਹਿਲਾਂ ਛੱਡਦਾ ਸੀ ਦੋ ਕੁ ਮਹੀਨੇ ਚੋ ਕੇ ਵੇਚ ਗਏ। ਇਹੋ ਜੀ ਦੁੱਧ ਨੂੰ ਆ ਜਿਹੜੀ ਪੰਜ ਥਣੀ ਆ, ਮਨੇ ਇੰਨੀ ਕੁ ਦੁੱਧ ਨੂੰ ਆ ਤੇ ਸਫਾਈਆਂ ਕੱਟੀ ਦੀਆਂ ਤੇ।
ਓਕੇ, ਕਿਆ ਬਾਤ ਆ।
ਹਾਂ,
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਦੁੱਧ ਐਵੇਂ ਨਹੀਂ ਦੇਣੀਆਂ ਭਰਾਓ, ਇਸ ਤਰ੍ਹਾਂ ਹੀ ਖੁਰਲੀ ਭਰੀ ਰਹਿੰਦੀ ਵੰਡਣਾ। ਨਹੀਂ ਸਹੀ ਗੱਲ ਏ।
ਹਾਂ, ਅਗਲਾ ਕਹਿੰਦਾ ਪਾਇਆ ਨਹੀਂ, ਦਾਣਾ ਤਾਂ ਪਾਉਣਾ ਪੈਂਦਾ।
ਹਾਂ, ਪਾਉਣਾ ਪੈਣਾ ਵੀ ਪਾਉਣਾ ਪੈਣਾ।